ਅੱਜ ਮੈਂ ਪਹਿਲਾਂ ਕਿ Kumar Bakery ਦਾ ਨਾਮ ਸੁਣ ਕੇ ਭੁੱਖ ਲੱਗ ਜਾਂਦੀ ਹੈ। ਪੈਕਿੰਗ ਬੜੀ ਫੈਂਸੀ ਹੈ ਔਰ ਇਹ ਜਿਹੜਾ gift hampers ਦੀ ਸੁਪਰ ਮਾਰਕੀਟ ਨਜ਼ਰ ਆ ਰਹੀ ਹੈ, ਤੁਸੀਂ ਜਿਹੜੀ ਵੀ ਆਪਸ਼ਨ ਸੋਚਦੇ ਹੋ ਉਹ ਆਪਸ਼ਨ ਇੱਥੇ ਅਵੇਲੇਬਲ ਹੈ। ਈਵਨ ਤੁਹਾਡੀ ਸੋਚ ਨਾਲੋਂ ਵੱਧ ਹੀ ਆਪਸ਼ਨ ਅਵੇਲੇਬਲ ਹੈ ਤੇ ਪ੍ਰਾਈਸ ਜਿਹੜਾ ਆ ਉਹ ਤੁਹਾਡੇ ਬਜਟ ਵਿੱਚ ਆ ਜਾਂਦਾ। ਮੈਂ ਤਾਂ ਹੀ ਕਿਹਾ ਕਿ Kumar Bakery ਤੇ ਇੱਕ ਆਪਣਾ ਸਵੈਗ ਹੈ ਤੇ ਪਿਛਲੇ ਕਈ ਸਾਲਾਂ ਤੋਂ, ਕਈ 100 ਸਾਲਾਂ ਤੋਂ ਕਹਿ ਦਈਏ, ਇਹ ਜਿਹੜੀ ਦੁਕਾਨ ਹੈ ਨਵਾਂਸ਼ਹਿਰ ਵਾਸੀਆਂ ਦੀ, ਜ਼ਿਲ੍ਹਾ ਵਾਸੀਆਂ ਦੀ ਪਹਿਲੀ ਪਸੰਦ ਹੈ
ਸਾਰੀ ਡਰਾਈ ਫਰੂਟ ਦੀ ਪੈਕਿੰਗ ਲੱਗੀ ਹੈ ਜੀ। ਸਾਡੇ ਕੋਲ ਡਰਾਈ ਫਰੂਟ ਦੀ ਪੈਕਿੰਗ ਕੋਈ 550 ਤੋਂ ਸ਼ੁਰੂ ਹੋ ਜਾਂਦੀ ਜੀ, 550 ਤੋਂ ਲੈ ਕੇ ਉੱਪਰ ਤੱਕ ਜਿਸ ਤਰ੍ਹਾਂ ਵੀ ਕਸਟਮਰ ਦੀ ਜੋ ਇੱਛਾ ਉਸ ਤੱਕ ਮਿਲ ਜਾਏਗੀ।
ਜੀ। ਅੱਛਾ, ਟਰੇ ਸੋਹਣੀਆਂ ਸੋਹਣੀਆਂ ਬੜੀਆਂ ਹੈਗੀਆਂ ਨਾ ਜੀ।
ਟਰੇਆਂ ਹੈਗੀਆਂ, ਪੈਕਿੰਗ ਹੋਰ ਅੱਛੀਆਂ ਹੈਗੀਆਂ ਇਸ।
ਜੀ ਦਿਖਾ ਦਿਓ, ਮੈਂ ਕਹਿੰਦਾ ਭਾਜੀ ਇੱਕ ਵਾਰੀ ਜੀ ਖੁੱਲੇ ਖੁੱਲੇ ਦਿਲ ਨਾਲ ਦਿਖਾ ਦਿਓ, ਕਿਉਂਕਿ ਸਾਡੇ ਭੈਣ ਭਰਾਵਾਂ ਨੇ ਵੀ ਖੁੱਲੇ ਦਿਲ ਨਾਲ ਆ ਕੇ ਇੱਥੇ ਸ਼ਾਪਿੰਗ ਕਰਨੀ ਹੈ।
ਹਾਂਜੀ ਆ
ਦੇਖੋ ਆਹ ਗਿਫਟ ਕਿੰਨਾ ਸੋਹਣਾ ਆਇਆ ਹੈ, ਜਾਂ ਤੁਸੀਂ ਆਪਣੇ ਕਿਸੇ ਸਪੈਸ਼ਲ ਕਿਸੇ ਨੂੰ
ਪੈਕਿੰਗ, ਹਾਂ, ਸਪੈਸ਼ਲ ਨੂੰ ਦੇਣਾ ਹੈ, ਹੋਰ ਵੱਡੀ ਟਰੇ ਦੇਣਾ ਚਾਹੁੰਦੇ ਹੋ, ਅਬ ਬੜੀ ਪੈਕਿੰਗ ਹੈ।
ਜੀ।
ਇਹ 1 ਕਿਲੋ ਕੇਕ ਪੂਰਾ ਪੈਕ ਕੀਤਾ ਹੈ। 350-300 ਗ੍ਰਾਮ ਦੇ ਤਿੰਨ ਕੇਕ ਹੈ ਜੀ, ਚਾਕਲੇਟ, ਪਾਈਨਐਪਲ, ਟੂਟੀ ਫਰੂਟੀ ਜੀ।
ਓਏ ਹੋਏ ਹੋਏ। ਅੱਛਾ, ਮੈਂ ਨਾ ਵੈਸੇ ਕਿਸੇ ਦੇ ਖਿਲਾਫ ਨਹੀਂ ਆ, ਪਰ ਅੱਜ ਕੱਲ੍ਹ ਨਾ ਲੋਕ ਮਿੱਠਾ ਘੱਟ ਖਾਂਦੇ ਆ। ਜੇ ਤੁਸੀਂ ਆਹ ਗਿਫਟ ਮਠਿਆਈ ਦੀ ਜਗ੍ਹਾ, ਗੁਲਾਬ ਜਾਮਣਾ ਰਸਗੁੱਲਿਆਂ ਦੀ ਜਗ੍ਹਾ ਆਹ ਦੋਗੇ, ਅਗਲਾ ਚਾਅ ਨਾਲ ਖਾਊਗਾ ਜੀ, ਚਿਹਰੇ ਤੇ ਮੁਸਕਾਨ ਆ ਜਾਣੀ।
ਵੀਰ ਜੀ, ਇਹਦੇ ਵਿੱਚ ਨਾ ਅਸੀਂ ਆਪਣੇ ਕਹਿੰਦੇ ਸਾਡੇ ਕੋਲ ਸਾਈਨ ਕਰਾ ਕੇ ਲੈ ਜਾਓ, 15 ਦਿਨ ਸਾਡੀ ਚੀਜ਼ ਖਰਾਬ ਨਹੀਂ ਹੋਏਗੀ,
ਪਿਓਰ ਹੈ, ਮਾਣ ਹੈ ਆਪਣੀ ਚੀਜ਼ ਤੇ।
ਪਿਓਰ ਹੈ। ਔਰ ਹਾਂ, ਆਪਣੀ ਚੀਜ਼ ਤੇ ਮਾਣ ਹੈ, 100% ਅਫੋਰਡੇਬਲ ਹੈ। ਮੁਰੱਬੇ ਦੀ ਪੈਕਿੰਗ ਹੈ। ਅਸੀਂ ਪਿਛਲੇ 10 ਸਾਲ, 10 10 ਸਾਲ ਗਏ ਮੈਂ ਥੋੜੇ ਕਹਿ ਸ਼ਾਇਦ 20 20 ਸਾਲ ਤੋਂ ਉੱਪਰ ਹੀ ਹੋ ਗਿਆ, ਇੱਕ ਹੀ ਘਰ ਰੱਖਿਆ ਮੁਰੱਬੇ ਦੀ ਪੈਕਿੰਗ ਵਾਸਤੇ ਤੇ ਬਹੁਤ ਹੀ ਰੀਜ਼ਨੇਬਲ ਰੇਟ ਤੇ ਮੁਰੱਬਾ ਦਿੰਦੇ, 160 ਰੁਪਏ ਦਾ ਡੱਬਾ ਦੇ ਰਹੇ ਮੁਰੱਬੇ ਦਾ ਜੀ।
ਮੈਂ ਚਾਹੁੰਦਾ ਮੰਨ ਲਓ ਕੋਈ ਮੇਰਾ ਭਰਾ ਜਾਂ ਮੇਰੀ ਭੈਣ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ 'ਚ ਹੈ, ਆ ਪਲਮ ਕੇਕ ਆਪਣੇ ਭਰਾ ਨੂੰ, ਮੰਮੀ ਨੂੰ ਜਾਂ ਡੈਡੀ ਜਿਹੜੇ ਇੰਡੀਆ ਰਹਿੰਦੇ ਉਹਨਾਂ ਨੂੰ ਗਿਫਟ ਕਰਨਾ ਚਾਹੁੰਦੇ ਆ, ਉਧਰੋਂ ਤੁਹਾਨੂੰ ਫੋਨ ਕਰਦੇ ਆ ਕਿ ਯਾਰ ਘਰ ਦੇ ਆਉਂਦੇ ਆਉਂਗੇ ਜੀ ਹੋਮ ਡਿਲੀਵਰੀ।
ਜੀ ਬਿਲਕੁਲ ਜੀ, ਬਿਲਕੁਲ। ਅਸੀਂ ਆਪਣੇ ਸਾਰੇ ਬਾਹਰ ਬੈਠੇ ਭੈਣ ਭਰਾਵਾਂ, ਰਿਸ਼ਤੇਦਾਰ ਸਾਰਿਆਂ ਨੂੰ ਕਹਿੰਦੇ ਆ, ਜਦੋਂ ਮਰਜ਼ੀ ਸਾਨੂੰ ਜਿਸ ਟਾਈਮ ਮਰਜ਼ੀ ਸੇਵਾ ਦਾ ਮੌਕਾ ਦਿਓ। ਤੁਹਾਡੇ ਘਰ 'ਚ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ, ਕਿਸੇ ਦਾ ਬਰਥਡੇ ਹੈ, ਕੁਝ ਵੀ ਹੈ, ਕੋਈ ਕੇਕ ਲੈਣਾ, ਕੁਝ ਵੀ, ਸਾਨੂੰ ਤੁਸੀਂ ਫੋਨ ਕਰੋ, ਅਸੀਂ ਤੁਹਾਡੇ ਘਰ ਸਾਰਾ ਸਮਾਨ ਪਹੁੰਚਾ ਕੇ ਆਵਾਂਗੇ। ਉਹ ਡੇਲੀ ਰੂਟੀਨ 'ਚ ਹਰ ਦੋ ਵਾਰ ਤਿੰਨ ਵਾਰ ਕੇਕ ਫਰੈਸ਼ ਤਿਆਰ ਹੁੰਦਾ ਹੈ। ਹਰ ਤਰ੍ਹਾਂ ਦਾ ਕੇਕ ਮਿਲੇਗਾ, ਜਿਸ ਤਰ੍ਹਾਂ ਦਾ ਮਰਜ਼ੀ ਕਸਟਮਰ ਕਵੇ ਮੈਨੂੰ ਕਸਟਮਾਈਜ਼ ਕੇਕ ਚਾਹੀਦਾ, ਜਿਸ ਤਰ੍ਹਾਂ ਦੀ ਮਰਜ਼ੀ ਫੋਟੋ ਭੇਜ ਦਿਓ, ਅਸੀਂ ਉਹੀ ਕੇਕ ਤਿਆਰ ਕਰ ਦੇਣਾ ਹੈਗਾ।
ਅੱਛਾ, ਇੱਕ ਗੱਲ ਮੈਂ ਦੱਸ ਦਵਾਂ ਜੀ, ਆਹ ਆਪਾਂ ਕੋਈ ਸਪੈਸ਼ਲ ਕੇਕ ਤਿਆਰ ਨਹੀਂ ਕੀਤੇ, ਰੈਂਡਮਲੀ ਆਏ ਆ। ਭਾਜੀ ਕਹਿੰਦੇ ਵੀਡੀਓ ਸ਼ੂਟ ਕਰ ਦੋ, ਅਸੀਂ ਵੀ ਪੈਟੀ ਖਾਣ ਆਏ ਸੀ, ਕਹਿੰਦੇ ਯਾਰ ਵੀਡੀਓ ਸ਼ੂਟ ਕਰੀਏ, ਮੈਂ ਕਿਹਾ ਚਲੋ ਕਰ ਲੈਂਦੇ ਆ। ਤਾਂ ਆਹ ਕੇਕ ਪਹਿਲਾਂ ਹੀ ਤਿਆਰ ਪਏ ਆ, ਉਹ ਤੇ ਮੁਸਕਾਨ ਅੰਦਰ ਤੂਫਾਨ ਕਿ ਮੈਂ ਖਾ ਲਵਾਂ, ਵੇਖ ਕੇ ਭੁੱਖ ਲੱਗ ਗਈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਇੱਧਰ ਆਈ ਵਿਜੇ, ਇੱਕ ਇੱਧਰ ਆਈ। ਸਪੈਸ਼ਲ ਗੱਲ ਹੋਰ ਹੈ, ਜੋ ਇਹਨਾਂ ਦੇ ਵਰਕਰ ਆ, ਦੇਖੋ ਮਾਸਕ ਲੱਗਾ ਹੋਇਆ ਚਿਹਰੇ ਤੇ, ਹੱਥ ਤੇ ਗਲਵਜ਼ ਪਾਏ ਹੋਏ ਆ, ਤਾਂ ਹਾਈਜੀਨ ਕੰਮ ਪੂਰਾ ਹੈ ਔਰ ਰੇਟ ਵੀ ਬਿਲਕੁਲ ਬਜਟ 'ਚ। ਬਾਈ ਦੱਸੋ ਦਿਹਾੜੀ ਦੀ ਕਿੰਨੇ ਕੁ ਲੱਗ ਜਾਂਦੀ ਆ?
ਵੀਰ ਜੀ। ਚਲੋ ਪਰਮਾਤਮਾ ਦੇ ਨਾ, ਪੈਟੀ ਸਾਡੀ ਬਹੁਤ ਅੱਛੀ ਹੈ, ਬਹੁਤ ਅੱਛੀ ਸੇਲ ਹੈ। ਅਸੀਂ ਚਾਰ ਤਰ੍ਹਾਂ ਦੀ ਪੈਟੀ ਬਣਾਉਂਦੇ ਹਾਂ, ਆਲੂ ਵਾਲੀ, ਪਨੀਰ ਵਾਲੀ, ਚੀਜ਼ ਚਿੱਲੀ ਪੈਟੀ ਤੇ ਮਸ਼ਰੂਮ ਪੈਟੀ।
ਹਾਂ,
ਸਾਡੀ ਆਲੂ ਪੈਟੀ ਸਿਰਫ ਤੇ ਸਿਰਫ ਇੱਕ 20 ਰੁਪਏ ਦੀ ਪੈਟੀ ਹੈ। ਸ਼ਾਇਦ ਇੱਕ ਪੈਟੀ ਇੱਦਾਂ ਦੀ ਪੈਟੀ ਬਣਾਈ ਦੀ, ਇੱਕ ਪੈਟੀ ਖਾ ਕੇ ਬੰਦਾ ਜੇ ਨਾ ਵੀ ਲੰਚ ਕਰਨਾ ਹੋਵੇ ਨਾ, ਇੱਕ ਪੈਟੀ ਸਾਡੀ ਖਾ ਲਓ, ਤੁਹਾਡਾ ਲੰਚ ਹੋ ਗਿਆ। ਕੀ ਹੋਈ ਹੈ ਜਿਹੜੀ ਕਿ ਅਸੀਂ ਤਿੰਨ ਲਾਈਨਾਂ ਵਾਲਾ ਮਾਤਰ 120 ਰੁਪਏ ਵਿੱਚ।
ਆ ਤਿੰਨ ਲਾਈਨਾਂ ਵਾਲੀ ਹੈ। ਓਕੇ,
ਅੱਜ ਦੇ ਡੇਟ 'ਚ ਹਰ ਚੀਜ਼ ਦੀ ਮਹਿੰਗਾਈ ਬਹੁਤ ਹੈ, ਲੇਕਿਨ ਅਸੀਂ ਬਜਟ ਨੂੰ ਉਸ ਹਿਸਾਬ ਨਾਲ ਲੈ ਕੇ ਚੱਲੀਦਾ। 120 ਰੁਪਏ ਵਿੱਚ ਹੈ, ਚਾਰ ਲਾਈਨਾਂ 140 ਵਿੱਚ ਹੈ, 160 ਰੁਪਏ ਵਿੱਚ ਹੈ, 200 'ਚ ਹੈ, ਫਿਰ 250 'ਚ ਵੀ ਹੈ।
ਲੈ
ਹਰ ਤਰ੍ਹਾਂ ਦਾ ਬਿਸਕੁਟ, ਹਰ ਤਰ੍ਹਾਂ ਦੀ ਚੀਜ਼ ਹੈ ਬਣਾਈਦਾ।
ਮਤਲਬ ਆਹ ਤਾਂ
ਇਹ ਬਹੁਤ ਗਾਰਲਿਕ ਰਸ ਹੈ, ਤੁਹਾਨੂੰ ਬਹੁਤ ਅੱਛਾ ਹਰ ਟਾਈਮ ਕ੍ਰਿਸਪੀ ਰਹੇਗਾ ਤੇ ਇਹ ਆਪ ਤਿਆਰ ਕਰਦੇ ਜੀ, ਤੇ ਪੂਰਾ ਗਾਰਲਿਕ ਦਾ ਟੇਸਟ ਆਏਗਾ।
ਇਹ ਤੁਸੀਂ ਤਿਆਰ ਕਰਦੇ ਹੋ ਜੀ?
ਚਾਕਲੇਟ ਬਿਸਕਿਟ ਹੈ, ਚਾਕਲੇਟ ਹੈ, ਚੋਕੋ ਚਿਪਸ, ਕਾਜੂ ਹੈ, ਬਦਾਮ ਹੈ, ਇਹ ਸਾਰੇ ਬਿਸਕਿਟ ਹਰ ਟਾਈਮ ਤਿਆਰ ਮਿਲਦੇ ਆ।
ਹੂੰ
ਸਾਡਾ ਬੜਾ ਸਪੈਸ਼ਲ ਹੈ ਮਾਰਬਲ ਕੇਕ ਹੈ, ਡਰਾਈ ਫਰੂਟਸ ਵੀ ਹੈ, ਚੋਕੋ ਚਿਪਸ ਵੀ ਹੈ, ਵਨੀਲਾ ਹੈ, ਪਾਈਨਐਪਲ ਹੈ।
ਹੂੰ ਹਾਂ,
ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦਾ ਮਾਰਬਲ ਟੇਸਟ ਆਏਗਾ। ਕਹਿੰਦੇ ਨਾ ਬਲੈਕ ਐਂਡ ਵਾਈਟ, ਅੱਧਾ ਚਾਕਲੇਟ ਹੈ, ਅੱਧਾ ਪਾਈਨਐਪਲ ਹੈ, ਉਸ ਤਰ੍ਹਾਂ ਦਾ ਕੇਕ ਬਣਿਆ ਜੀ।
ਇਹ ਭਾਜੀ ਦੇ ਦਿਓ, ਸਭ ਹੀ ਰੱਖ ਵੀ ਗੱਡੀ 'ਚ।
ਲੋ ਜੀ ਲੋ, ਇਹ ਜ਼ਰੂਰ ਰੱਖੋ ਜੀ। ਇਹ ਕੁਲਚਾ ਹੁੰਦਾ ਜੀ, ਹਰ ਰੋਜ਼ ਡੇਲੀ ਫਰੈਸ਼ ਬਣਦਾ, ਆਟੇ ਦਾ ਕੁਲਚਾ ਬਣਾਈਦਾ, ਪੀਜ਼ਾ ਬੇਸ ਬਣਾਈਦਾ, ਪਾਓ ਭਾਜੀ ਵਾਸਤੇ ਪਾਓ ਬਣਾਈਦੇ ਹੈ। ਸਾਡਾ ਪਾਓ ਬੜਾ ਸਪੈਸ਼ਲ ਹੈ, ਡੇਲੀ ਫਰੈਸ਼ ਤਿਆਰ ਹੁੰਦਾ ਹੈ ਪਾਓ ਦਾ। ਤੁਸੀਂ ਆਪਣੇ ਘਰ ਬਣਾਉਣੀ ਖਾਣੀ, ਹਮੇਸ਼ਾ ਪਾਓ ਭਾਜੀ ਹੀ ਮਿਲੇਗੀ।
ਕਈ ਭੈਣਾਂ ਦਾ ਸ਼ੌਂਕ ਹੁੰਦਾ ਨਾ ਵੀ ਘਰ ਪਾਓ ਭਾਜੀ ਬਣਾ ਕੇ ਖਾਈਏ।
ਬਿਲਕੁਲ ਜੀ।
ਆਹ ਤਾਂ ਵੀ ਤੁਸੀਂ ਬਰਗਰ ਵੀ ਇੱਥੋਂ ਲੈ ਕੇ ਜਾ ਸਕਦੇ ਹੋ ਤੇ ਬੰਨ ਹੈਗੇ ਆ। ਯਾਰ ਚੰਡੀਗੜ੍ਹ ਚੌਂਕ 'ਚ ਦੁਕਾਨ ਆ, ਕਿਤੇ Kumar Bakery ਵਾਲੇ ਮਹਿੰਗੇ ਤਾਂ ਨਹੀਂ?
ਨਹੀਂ ਨਹੀਂ ਵੀਰ ਜੀ, ਬਿਲਕੁਲ ਹੀ ਨਹੀਂ ਮਹਿੰਗੇ। ਇੱਥੇ ਇੱਕ ਵਾਰੀ ਕਸਟਮਰ, ਅਸੀਂ ਕਹਿੰਦੇ ਇੱਕ ਵਾਰੀ ਆਓ, ਜਿਨ੍ਹਾਂ ਨੂੰ ਮਹਿੰਗਾ ਵੀ ਲੱਗਦਾ ਉਹ ਵੀ ਇੱਕ ਵਾਰੀ ਆਓ, ਉਹਨਾਂ ਦੇ ਮਨ ਦੀ ਸ਼ੰਕਾ ਹਮੇਸ਼ਾ ਲਈ ਦੂਰ ਹੋ ਜਾਏਗੀ। Kumar Bakery ਮਹਿੰਗੀ ਨਹੀਂ, Kumar Bakery ਸਾਰੀ ਬੇਕਰੀਆਂ ਨਾਲੋਂ ਸਸਤੀ ਬੇਕਰੀ ਹੈ।
ਕਹਿੰਦੇ ਕਿ ਚਾਹੇ ਤੁਸੀਂ ਇਹਨਾਂ ਦੇ ਬਿਸਕਿਟ ਖਾਓ, ਚਾਹੇ ਕੇਕ ਖਾਓ, ਤੁਹਾਨੂੰ ਬੜਾ ਹੀ ਆਏਗਾ ਆਨੰਦ। ਦੋਸਤੋ, ਤਿਉਹਾਰਾਂ ਦੇ ਮੌਕੇ ਉੱਤੇ ਦਿਲ ਖੋਲ ਕੇ ਵੈਰਾਈਟੀ ਐਕਸਪਲੋਰ ਕਰੋ। gift hampers ਦਾ ਪੂਰਾ ਹੈ ਪ੍ਰਬੰਧ। ਦੋਸਤੋ, Kumar Bakery ਅਜਿਹੀ ਬੇਕਰੀ ਹੈ ਜੋ ਨਵਾਂਸ਼ਹਿਰ ਦੀ ਪਿਛਲੇ ਕਈ ਸਾਲਾਂ ਤੋਂ ਬਣੀ ਹੋਈ ਹੈ ਪਹਿਲੀ ਪਸੰਦ ਦੋਸਤੋ, ਬਣੀ ਹੋਈ ਹੈ ਪਹਿਲੀ ਪਸੰਦ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। Kumar Bakery ਦਾ ਨਾਮ ਸੁਣ ਕੇ ਹੀ ਭੁੱਖ ਜੇ ਲੱਗ ਜਾਂਦੀ ਹੈ। Kumar Bakery ਦਾ ਇੱਕ ਆਪਣਾ ਸਵੈਗ ਹੈ ਔਰ ਜਿਸ ਨੂੰ ਇਸ ਦੁਕਾਨ ਦੀ ਆਦਤ ਪੈ ਜਾਂਦੀ ਆ, ਉਹ ਫਿਰ ਆਦਤ ਛੇਤੀ ਨਹੀਂ ਛੁੱਟਦੀ। ਆਪਾਂ ਇੱਧਰ ਤਿਉਹਾਰ ਦੀ ਗੱਲ ਕਰੀਏ, ਖਾਸ ਗੱਲ ਇਹ ਹੈ ਕਿ ਜਿੰਨੀਆਂ ਵੀ ਇੱਥੇ ਗਿਫਟ ਆਈਟਮਸ ਨੇ, ਇਹ ਫਰੈਸ਼ਲੀ ਬੇਕ ਕੀਤੀਆਂ ਹੋਈਆਂ ਔਰ ਪੈਕਿੰਗ ਜਿਹੜੀ ਆ ਬੜੀ ਫੈਂਸੀ ਹੈ, ਬੜੀ ਕਲਾਸੀ ਹੈ। ਹਾਈਜੀਨ ਤਰੀਕੇ ਨਾਲ ਤੁਹਾਨੂੰ ਇੱਥੋਂ ਸਾਰਾ gift hampers ਜਿਹੜੇ ਆ ਉਹ ਮਿਲਦੇ ਆ ਔਰ ਵੈਰਾਈਟੀ ਬਹੁਤ ਸਾਰੀ ਹੈ। ਤਿਉਹਾਰ ਦੇ ਉੱਤੇ ਸਪੈਸ਼ਲੀ ਇਹਨਾਂ ਨੇ ਵੈਰਾਈਟੀ ਜਿਹੜੀ ਹੈ ਉਹ ਲਿਆਂਦੀ ਹੋਈ ਹੈ। ਵੀ ਇੱਕ ਵਾਰੀ ਦਿਖਾ ਜਰਾ, ਆਹ ਦੇਖੋ ਤੁਸੀਂ, ਕਾਜੂ ਵਾਲੇ ਬਿਸਕਟ, ਬਦਾਮਾਂ ਵਾਲੇ ਬਿਸਕਟ, ਇਧਰਲੇ ਪਾਸੇ ਹੋਰ ਬੇਕ ਕੀਤੇ ਹੋਏ ਦੇਖੋ ਕਿੰਨੇ ਸੋਹਣੇ ਸੋਹਣੇ ਬਿਸਕੁਟ ਆ। ਮੈਂ ਜਿਵੇਂ ਪਹਿਲਾਂ ਕਿ Kumar Bakery ਦਾ ਨਾਮ ਸੁਣ ਕੇ ਭੁੱਖ ਲੱਗ ਜਾਂਦੀ ਹੈ। ਪੈਕਿੰਗ ਬੜੀ ਫੈਂਸੀ ਹੈ ਔਰ ਇਹ ਜਿਹੜਾ gift hampers ਦੀ ਸੁਪਰ ਮਾਰਕੀਟ ਨਜ਼ਰ ਆ ਰਹੀ ਹੈ, ਤੁਸੀਂ ਜਿਹੜੀ ਵੀ ਆਪਸ਼ਨ ਸੋਚਦੇ ਹੋ, ਉਹ ਆਪਸ਼ਨ ਇੱਥੇ ਅਵੇਲੇਬਲ ਹੈ। ਈਵਨ ਤੁਹਾਡੀ ਸੋਚ ਨਾਲੋਂ ਵੱਧ ਹੀ ਆਪਸ਼ਨ ਅਵੇਲੇਬਲ ਹੈ ਤੇ ਪ੍ਰਾਈਸ ਜਿਹੜਾ ਆ ਉਹ ਤੁਹਾਡੇ ਬਜਟ ਵਿੱਚ ਆ ਜਾਂਦਾ। ਮੈਂ ਤਾਂ ਹੀ ਕਿਹਾ ਕਿ Kumar Bakery ਤੇ ਇੱਕ ਆਪਣਾ ਸਵੈਗ ਹੈ ਤੇ ਪਿਛਲੇ ਕਈ ਸਾਲਾਂ ਤੋਂ, ਕਈ 100 ਸਾਲਾਂ ਤੋਂ ਕਹਿ ਦਈਏ, ਇਹ ਜਿਹੜੀ ਦੁਕਾਨ ਹੈ ਨਵਾਂਸ਼ਹਿਰ ਵਾਸੀਆਂ ਦੀ, ਜ਼ਿਲ੍ਹਾ ਵਾਸੀਆਂ ਦੀ ਪਹਿਲੀ ਪਸੰਦ ਹੈ। ਤਾਂ ਜਿਹੜੇ ਵੀਰ ਸਾਡੇ ਇੱਥੇ ਆ ਇੰਨਾ ਸਮਾਨ ਤੁਹਾਡੇ ਲਈ ਤਿਆਰ ਕਰਾਉਂਦੇ ਆ ਤੇ ਫਰੈਸ਼ ਬੇਕਡ ਆਈਟਮ ਦੀ ਅਵੇਲੇਬਿਲਟੀ ਕਰਾਉਂਦੇ ਆ, ਆਪਾਂ ਉਹਨਾਂ ਨਾਲ ਗੱਲਬਾਤ ਦਾ ਸਿਲਸਿਲਾ ਤੋਰਦੇ ਹਾਂ। ਸਾਥੀਓ, Kumar Bakery ਹੈ ਕਿ ਇੱਕ ਦਿੱਕਤ ਹੋ ਸਕਦੀ ਕਿਉਂਕਿ ਇੱਥੇ ਹਮੇਸ਼ਾ ਰਸ਼ ਪਿਆ ਰਹਿੰਦਾ ਔਰ ਲੋਕਾਂ ਦੇ ਮਨ ਦੀ ਇਹ ਚਾਹਤ ਹੁੰਦੀ ਕਿ ਯਾਰ ਮੇਰਾ ਨੰਬਰ ਪਹਿਲਾਂ ਲੱਗ ਜਾਵੇ। ਅਜੇ ਭਾਜੀ ਨੇ ਤੁਸੀਂ ਦੇਖੋ ਆ ਇਹ ਸਪੈਸ਼ਲਿਟੀ ਹੈ Kumar Bakery ਦੀ ਕਿ ਕਿੰਨਾ ਸੋਹਣਾ ਤਿਆਰ ਕੀਤਾ। ਮਤਲਬ ਲੋਕਾਂ ਦੇ ਚਾਅ ਜਿਹੜੇ ਰੌਣਕ ਵਾਲੇ ਦਿਨ ਹੁੰਦੇ ਤੇ ਉਹਦੀ ਰੌਣਕ ਡਬਲ ਕਰ ਦਿੰਦੇ। ਜਿਸ ਤਰੀਕੇ ਦੀ ਤੁਹਾਡੀ ਚਾਹਤ ਹੁੰਦੀ ਉਸ ਤਰੀਕੇ ਦਾ ਕੇਕ ਇਹ ਤਿਆਰ ਕਰਕੇ ਦਿੰਦੇ ਆ। ਆ ਚੌਥਾ ਬਰਥਡੇ ਲੱਗ ਰਿਹਾ ਜਿਸ ਬੱਚੇ ਦੇ ਘਰ ਇਹ ਕੇਕ ਜਾ ਰਿਹਾ, ਤਾਂ ਦੇਖੋ ਖੁਸ਼ੀਆਂ ਜਾ ਰਹੀਆਂ। ਹੁਣ ਤੁਹਾਨੂੰ ਫਰੇਮ ਵਿੱਚ ਮੇਰੇ ਨਾਲ Kumar Bakery ਤੋਂ ਅਜੇ ਭਾਜੀ ਨਜ਼ਰ ਆ ਰਿਹਾ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਆਪਣੇ ਚੈਨਲ ਤੇ, ਫਿਰ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ। ਵੈਸੇ ਮੈਂ Kumar Bakery ਤੇ ਆ ਗਿਆ, ਮੈਨੂੰ ਭੁੱਖ ਜਿਹੀ ਲੱਗੀ। ਭਾਜੀ ਬਹੁਤ ਨਿੱਘਾ ਸਵਾਗਤ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਮੇਰੇ PB32 channel ਦੇ ਸਾਰੇ ਵੀਰ ਭਰਾਵਾਂ, ਭੈਣ ਭਰਾਵਾਂ, ਸਰੋਤਾ ਦਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਸਾਰਿਆਂ ਨੂੰ ਆਉਣ ਵਾਲੇ ਸ਼ੁਭ ਤਿਉਹਾਰ Diwali ਦੀਆਂ ਹਾਰਦਿਕ ਸ਼ੁਭ ਕਾਮਨਾਵਾਂ ਜੀ।
ਧਨਤੇਰਸ ਦੀਆਂ ਤੁਹਾਨੂੰ ਮੁਬਾਰਕਾਂ ਜੀ।
Thank you ਜੀ। ਪਰਮਾਤਮਾ ਕੁਬੇਰ ਜੀ ਸਭ ਦਾ ਘਰ ਬਾਰ ਧਨ ਸਭ ਦਾ ਭਰਪੂਰ ਰੱਖਣ ਜੀ।
ਅੱਛਾ, Kumar Bakery ਬਾਰੇ ਮੈਂ ਕਹਿੰਦਾ ਆਇਆ ਕਿ ਨਵੇਂ ਸ਼ਹਿਰ ਦੇ ਲੋਕਾਂ ਦੀ ਕਈ ਸਾਲਾਂ ਦੀ ਪਹਿਲੀ ਪਸੰਦ ਹੈ ਇੱਥੇ ਚੌਂਕ ਚੋਂ ਲੰਘਦੇ ਨਾ ਭੁੱਖ ਨਹੀਂ ਲੱਗਦੀ, ਤੁਹਾਡੀ ਖੁਸ਼ਬੂ ਜਿਹੜੀ ਬਾਹਰ ਆਉਂਦੀ ਹੁੰਦੀ ਹੈ, ਟੋਈ ਭੁੱਲ ਜਾਂਦੇ ਤੁਹਾਡੀ ਖੁਸ਼ਬੂ ਕਰਕੇ।
ਜੀ। ਬਸ ਚਲੋ, ਇਹ ਬੜੀ ਤੁਹਾਡੀ ਮਿਹਰਬਾਨੀ ਹੈ, ਸਵਾਗਤ ਹੈ। ਨਵਾਂਸ਼ਹਿਰ ਦੀ ਪਬਲਿਕ ਨੇ, ਨਵਾਂਸ਼ਹਿਰ ਦੇ ਭੈਣ ਭਰਾਵਾਂ ਨੇ ਸਾਨੂੰ ਪਿਛਲੇ 26 ਸਾਲਾਂ ਤੋਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਹੈ।
ਜੀ।
ਉਸ ਪਿਆਰ ਸਦਕੇ ਹੀ ਅੱਜ ਅਸੀਂ ਇਸ ਮੁਕਾਮ ਦੇ ਉੱਤੇ ਖੜ੍ਹੇ ਹਾਂ। ਮੇਰੇ ਫਾਦਰ ਸਾਹਿਬ ਨੇ ਸਨ 99 ਦੇ ਵਿੱਚ ਜੋ ਜੌਬ ਕਰਨ ਦੇ ਨਾਲ ਸਾਨੂੰ ਸਟੈਂਡ ਕਰਨ ਵਾਸਤੇ ਕੰਮ ਸਾਡੇ ਕੋਲ ਸ਼ੁਰੂ ਕਰਵਾਇਆ ਸੀ ਤੇ ਉਸ ਤੋਂ ਬਾਅਦ ਲਗਾਤਾਰ।
ਅੱਛਾ, ਮੈਂ ਨਾ ਪਰਦੇਸ 'ਚ ਵੀ ਗਿਆ, ਉੱਥੇ ਵੀ ਲੋਕ ਚੇਤੇ ਕਰਦੇ, ਕਹਿੰਦੇ ਯਾਰ Kumar Bakery ਵਾਲਿਆਂ ਦੀ ਪੈਟੀ ਖਾਂਦੇ ਸੀ ਨਾ, ਓਏ ਹੋਏ ਹੋਏ, ਪੇਸਟਰੀ ਖਾਂਦੇ ਸੀ, ਉਹ ਸਵਾਦ ਨਹੀਂ ਕਹਿੰਦੇ ਭੁੱਲਦਾ।
ਬਿਲਕੁਲ ਜੀ, ਸਾਡੇ ਇੱਥੋਂ ਜਿੰਨੇ ਵੀ ਭੈਣ ਭਰਾ ਜਿੰਨੇ ਵੀ ਗਏ ਆ, ਦੋਸਤ ਯਾਰ ਦੋਸਤ ਬਾਹਰ ਗਏ ਆ ਜੀ, ਬਾਹਰੋਂ ਮੈਸੇਜ ਆਉਂਦਾ, ਭਾਜੀ ਤੁਹਾਡੀ ਪੈਟੀ ਬਹੁਤ ਯਾਦ ਆਉਂਦੀ ਹੈ।
ਹਾਂ
ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦਾ ਫੋਨ ਆਉਂਦਾ ਹੈ ਕਿ ਸਾਨੂੰ ਇੱਥੇ ਵੀ ਭੇਜ ਦਿਓ। ਤੇ ਸਾਡੇ ਬਹੁਤ ਸਾਰੇ ਆਈਟਮਾਂ ਹੈਗੀਆਂ ਜਿਹੜੀਆਂ ਕਿ ਅੱਛੀ ਲਾਈਫ ਦੀ ਹੈਗੀ ਹੈ। ਸਾਡਾ ਇੱਕ ਪਲਮ ਕੇਕ ਬੜਾ ਫੇਮਸ ਹੈਗਾ ਜਿਹੜਾ ਕਿ ਅਸੀਂ
ਜੀ, ਆਪਾਂ ਸਾਰਾ ਦਿਖਾਣੇ ਆ ਜੀ। ਜੀ
ਬਾਹਰ ਲਗਾਤਾਰ ਕਸਟਮਰ ਦੀ ਅਪਰੋਚ 'ਤੇ ਭੇਜਦੇ ਰਹਿੰਦੇ ਹਾਂ। ਲਾਸਟ ਟਾਈਮ ਆ ਹੁਣ ਵੀ ਫੈਸਟੀਵਲ 'ਤੇ ਵੀ ਮੈਂ ਕੈਨੇਡਾ ਵੀ ਭੇਜਿਆ, 2-3 ਵਾਰੀ ਭੇਜ ਚੁੱਕਾ, ਆਸਟ੍ਰੇਲੀਆ ਵੀ ਭੇਜ ਚੁੱਕਾ, UK ਵੀ ਭੇਜ ਚੁੱਕਾ। ਸਾਡਾ ਪਲਮ ਕੇਕ ਹੋ ਗਿਆ, ਸਾਡੇ ਆਟੇ ਦੇ ਸਪੈਸ਼ਲ ਬਿਸਕਿਟ ਹੋ ਗਏ, ਜਿਹੜੇ ਕਿ ਬੱਚਿਆਂ ਨੂੰ ਮਤਲਬ ਇੱਦਾਂ ਕਿ ਸਵੇਰੇ ਉਹ ਕਹਿੰਦੇ ਕਿ ਸਾਨੂੰ ਕਾਹਲੀ ਹੁੰਦੀ ਜੀ, ਬਸ ਅਸੀਂ ਚਾਹ ਦੇ ਨਾਲ ਤੁਹਾਡੇ ਬਿਸਕਿਟ ਖਾ ਕੇ ਅਸੀਂ ਕੰਮ 'ਤੇ ਚਲੇ ਜਾਈਦਾ ਜੀ।
ਠੀਕ ਹੈ, ਧਰਾਸ ਰਹਿੰਦਾ, ਇੱਕ ਖੁਸ਼ੀ ਰਹਿੰਦੀ ਹੈ ਅਤੇ ਇੱਕ ਧਰਾਸ ਰਹਿੰਦਾ ਜੀ।
ਹਾਂ, ਤਰਾਸ ਰਹਿੰਦਾ ਜੀ, ਖੁਸ਼ੀ ਰਹਿੰਦੀ ਹੈ, ਕਹਿੰਦੇ ਆਪਣੇ ਸ਼ਹਿਰ ਦੀ ਯਾਦ ਆ ਜਾਂਦੀ ਸਾਨੂੰ ਜੀ।
ਅੱਛਾ, ਇਹ ਸਵਾਲ ਇੱਕ ਬਣਦਾ, ਵੈਸੇ ਆਪਾਂ ਇਸ ਪਾਸੇ ਆਉਣਾ ਕਿਉਂਕਿ Diwali ਦੇ ਤਿਉਹਾਰ ਤੇ gift hampers ਦੀ ਸੁਪਰ ਮਾਰਕੀਟ ਲੱਗੀ ਹੋਈ ਹੈ Kumar Bakery ਤੇ। ਇੱਕੋ ਛੱਤ ਥੱਲੇ ਤੁਹਾਨੂੰ ਸਾਰਾ ਕੁਝ ਮਿਲ ਜਾਣਾ।
ਜੀ ਜੀ ਬਿਲਕੁਲ ਜੀ,
ਮਤਲਬ ਤੁਹਾਡੇ ਬਜਟ 'ਚ ਕੱਲੀ ਕੱਲੀ ਚੀਜ਼ ਆ ਜਾਣੀ ਆ। ਜੇ ਤੁਸੀਂ ਕਿਸੇ ਅਫਸਰ ਨੂੰ ਗਿਫਟ ਦੇਣਾ, ਕਿਉਂਕਿ ਮਹਿੰਗਾ ਗਿਫਟ ਚੱਲਦਾ, ਉਹ ਵੀ ਮਿਲ ਜਾਣਾ। ਜੇ ਕਿਤੇ ਆਪਣੇ ਭੈਣ ਭਰਾ ਨੂੰ ਉਹਦੀ ਚੁਆਇਸ ਦਾ ਗਿਫਟ ਦੇਣਾ, ਉਹ ਵੀ ਮਿਲ ਜਾਣਾ।
ਬਿਲਕੁਲ ਜੀ।
ਤੁਸੀਂ ਹੋਰ ਵੀ ਬਹੁਤ ਸਾਰੇ ਗਿਫਟ ਵੱਡੀ ਤਾਦਾਦ 'ਚ ਲੈਣੇ ਆ, ਉਹ ਵੀ gift hampers ਮਿਲ ਜਾਣੇ। ਤੁਹਾਡੇ ਬਜਟ 'ਚ ਆ ਜਾਣੀ ਸਾਰੀਆਂ ਗੱਲਾਂ। ਪਰ ਭਾਈ ਸਵਾਲ ਇਹ ਹੈ ਕਿ ਇੰਨੇ ਸਾਲਾਂ ਤੋਂ ਟੇਸਟ ਨੂੰ ਮੇਨਟੇਨ ਕਿੱਦਾਂ ਕੀਤਾ, ਕਿਉਂਕਿ ਨਵਾਂਸ਼ਹਿਰ ਦਾ ਅਸਲੀ ਟੇਸਟ ਤਾਂ ਕਹਿੰਦੇ Kumar Bakery ਹੈ।
ਦੇਖੋ, ਸ਼ੁਰੂ ਤੋਂ ਸਾਡੇ ਫਾਦਰ ਸਾਹਿਬ ਨੇ ਇੱਕ ਗੱਲ ਸਿਖਾਈ ਸੀ, ਚੀਜ਼ ਭਾਵੇਂ ਮਹਿੰਗੀ ਹੋ ਜਾਵੇ ਜਾਂ ਸਸਤੀ ਹੋ ਜਾਵੇ, ਆਪਣੀ ਕੁਆਲਿਟੀ ਦੇ ਨਾਲ ਸਮਝੌਤਾ ਨਾ ਕਰਿਓ।
ਜੀ, ਮਤਲਬ ਹਰ ਬਾਈਟ 'ਚ ਫਰੈਸ਼ਨੈਸ ਚਾਹੀਦੀ ਹੈ।
ਇਹੀ ਹੈ ਮੇਰੇ ਫਾਦਰ ਸਾਹਿਬ। ਹਾਂ, ਹਰ ਬਾਈਟ ਦੇ ਵਿੱਚ ਉਹੀ ਚੀਜ਼ ਚਾਹੀਦੀ ਹੈ।
ਹਾਂ
ਇਹ ਨਹੀਂ ਕਿ ਇਹ ਕੁਛ ਚੀਜ਼ ਪ੍ਰੋਡਕਟ ਟਾਈਮ ਨਾਲ ਕੁਛ ਚੀਜ਼ਾਂ ਮਹਿੰਗੀਆਂ ਹੋ ਜਾਂਦੀ ਹੈ ਕਿ ਤੁਸੀਂ ਆਪਣੀ ਕੁਆਲਿਟੀ ਨਾਲ ਸਮਝੌਤਾ ਕਰ ਲਓ, ਮਾਰਜਨ ਘਟਾ ਲਓ, ਪਰ ਕੁਆਲਿਟੀ ਨਾਲ ਸਮਝੌਤਾ ਨਹੀਂ ਕਰਨਾ।
ਹਾਂ, ਕਸਟਮਰ ਰੱਬ ਹੈ, ਉਹਨੂੰ ਖੁਸ਼ ਰੱਖਣਾ ਜੀ।
ਬਿਲਕੁਲ ਜੀ, ਸਾਡੇ ਲਈ ਉਹ ਪਰਮਾਤਮਾ ਜੀ, ਬਿਲਕੁਲ ਪਰਮਾਤਮਾ
ਆਪਾਂ ਹੁਣ ਤੁਹਾਡੇ ਕੇਕ ਵੀ ਦਿਖਾਣੇ ਆ, ਪੈਟੀਸ ਵੀ ਦਿਖਾਣੀ ਆ, ਲੇਕਿਨ ਆ ਜੋ ਸਟਾਕ ਹੈ ਫੈਸਟੀਵਲ ਦਾ ਸੁਪਰ ਮਾਰਕੀਟ, ਮੈਂ ਸਹੀ ਕਹਿ ਰਿਹਾ ਨਾ?
ਜੀ।
ਇੰਨਾ ਸਟਾਕ ਤਾਂ ਹੈਗਾ ਹੀ ਆ।
ਬਿਲਕੁਲ ਜੀ, ਬਿਲਕੁਲ।
ਆਪਾਂ ਦਿਖਾਉਂਦੇ ਚੱਲੀਏ ਜੀ, ਰੇਂਜ ਸਾਰੀ ਦਿਖਾ ਦਈਏ ਔਰ ਜੋ ਜ਼ਿਆਦਾ ਡਿਮਾਂਡ ਕਰਦੇ ਭੈਣ ਭਰਾ ਕੇ, ਉਹ ਆਈਟਮਸ ਵੀ ਦਿਖਾ ਦਈਏ ਜੀ ਸਰ।
ਹਾਂਜੀ ਹਾਂਜੀ ਜੀ ਜੀ ਜੀ। ਇਹ ਸਾਰੀ ਡਰਾਈ ਫਰੂਟ ਦੀ ਪੈਕਿੰਗ ਲੱਗੀ ਹੈ ਜੀ। ਸਾਡੇ ਕੋਲ ਡਰਾਈ ਫਰੂਟ ਦੀ ਪੈਕਿੰਗ ਕੋਈ 550 ਤੋਂ ਸ਼ੁਰੂ ਹੋ ਜਾਂਦੀ ਜੀ, 550 ਤੋਂ ਲੈ ਕੇ ਉੱਪਰ ਤੱਕ ਜਿਸ ਤਰ੍ਹਾਂ ਵੀ ਕਸਟਮਰ ਦੀ ਜੋ ਇੱਛਾ ਉਸ ਤੱਕ ਮਿਲ ਜਾਏਗੀ।
ਜੀ ਅੱਛਾ, ਟਰੇ ਸੋਹਣੀਆਂ ਸੋਹਣੀਆਂ ਬੜੀਆਂ ਹੈਗੀਆਂ ਨੇ ਜੀ।
ਟਰੇਆਂ ਹੈਗੀਆਂ, ਪੈਕਿੰਗ ਹੋਰ ਅੱਛੀਆਂ ਹੈਗੀਆਂ ਇਸ।
ਜੀ ਦਿਖਾ ਦਿਓ, ਮੈਂ ਕਹਿੰਦਾ ਭਾਜੀ ਇੱਕ ਵਾਰੀ ਜੀ ਖੁੱਲੇ ਖੁੱਲੇ ਦਿਲ ਨਾਲ ਦਿਖਾ ਦਿਓ, ਕਿਉਂਕਿ ਸਾਡੇ ਭੈਣ ਭਰਾਵਾਂ ਨੇ ਵੀ ਖੁੱਲੇ ਦਿਲ ਨਾਲ ਆ ਕੇ ਇੱਥੇ ਸ਼ਾਪਿੰਗ ਕਰਨੀ ਹੈ।
ਹਾਂਜੀ ਆ
ਦੇਖੋ ਆਹ ਗਿਫਟ ਕਿੰਨਾ ਸੋਹਣਾ ਆਇਆ ਹੈ, ਜਾਂ ਤੁਸੀਂ ਆਪਣੇ ਕਿਸੇ ਸਪੈਸ਼ਲ ਕਿਸਮ
ਪੈਕਿੰਗ, ਹਾਂ, ਸਪੈਸ਼ਲ ਨੂੰ ਦੇਣਾ ਹੈ, ਹੋਰ ਵੱਡੀ ਟਰੇ ਦੇਣਾ ਚਾਹੁੰਦੇ ਹੋ, ਅਬ ਬੜੀ ਪੈਕਿੰਗ ਹੈ, ਅੰਦਰ ਬਾਹਰ ਸਭ ਲੈਮੀਨੇਸ਼ਨ ਕੀਤਾ ਹੈ ਤਾਂ ਕਿ ਪੂਰੀ ਫਰੈਸ਼ਨੈਸ ਰਵੇ ਚੀਜ਼ ਦੀ ਜੀ।
ਜੀ। ਆਹ ਲਓ ਜੀ, ਹਾਂ ਹਾਈਜੀਨ ਹੈ ਪੂਰਾ ਨਾ।
ਹਾਂ ਜੀ, ਨਵੇਂ ਜੀ।
ਆਹ ਤੁਸੀਂ ਕਿਸੇ ਆਪਣੇ ਸਪੈਸ਼ਲ ਬੰਦੇ ਨੂੰ ਗਿਫਟ ਕਰੋਗੇ, ਆਹ ਲੈ ਦੇਖ, ਕਹੋ ਜੀ ਹੈਪੀ Diwali, ਅਗਲਾ ਵੀ ਕਹੂਗਾ ਕਿ ਹਾਂ ਯਾਰ ਮੈਨੂੰ ਇਹ ਪਿਆਰ ਕਰਦਾ, ਮੇਰੇ ਲਈ ਕੁਝ ਲੈ ਕੇ ਆਇਆ, ਉਹਨੂੰ Diwali ਕਦੀ ਨਹੀਂ ਭੁੱਲਣੀ, ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ।
ਤਾਂ ਇਦਾਂ ਦੇ ਵੀ ਇਹਨਾਂ ਕੋਲ gift hampers ਹੈਗੇ ਆ। ਇਹ ਭਾਜੀ ਮੇਰੇ ਖਿਆਲ ਵਿਆਹਾਂ ਸ਼ਾਦੀਆਂ 'ਚ ਜਿੱਦਾਂ ਡੱਬੇ ਨਹੀਂ ਦਿੰਦੇ, ਉਹਦੇ ਨਾਲੋਂ ਵੀ ਪ੍ਰੀਮੀਅਮ ਹੋ ਗਿਆ ਕੰਮ, ਹਨਾ
ਹਾਂਜੀ, ਹਰ ਤਰ੍ਹਾਂ ਦਾ ਪ੍ਰੀਮੀਅਮ ਆਈਟਮ, ਪੂਰੀ ਪ੍ਰੀਮੀਅਮ ਆਈਟਮ ਲੈ ਕੇ ਰੱਖੀ ਦੀ ਆਪਣੇ ਵੱਲੋਂ ਕਸਟਮਰ ਦੇ, ਕਿਉਂਕਿ ਸਾਡੇ ਕੋਲ ਪਰਮਾਤਮਾ ਦੇ ਨਾਲ ਬਹੁਤ ਹਰ ਤਰ੍ਹਾਂ ਦਾ ਕਸਟਮਰ ਹੈ, ਜਿਸ ਨੂੰ ਹਰ ਪਿੰਡ ਤੋਂ ਹੈ, ਹਰ ਸ਼ਹਿਰ ਤੋਂ ਹੈ, ਹਰ ਤਰ੍ਹਾਂ ਕਿਸੇ ਕਸਟਮਰ ਨੂੰ ਘੱਟ ਰੇਂਜ ਦੀ ਚੀਜ਼ ਚਾਹੀਦੀ ਹੈ, ਉਹਦੇ ਲਈ ਘੱਟ ਰੇਂਜ ਦੀ ਚੀਜ਼ ਹੈ।
ਜੀ? ਜੀ ਆਪ ਹਰ ਪਿੰਡ ਤੋਂ ਆ,
ਸਾਡੇ ਕੋਲ ਆਪਣੀ ਬਿਸਕਿਟ ਦੀ ਪੈਕਿੰਗ ਹੈ, ਅਸੀਂ ਕਸਟਮਰ ਵਾਸਤੇ 120 ਰੁਪਏ ਤੋਂ ਸ਼ੁਰੂ ਕੀਤਾ ਹੈ ਗਿਫਟ ਪੈਕ।
ਅਫੋਰਡੇਬਲ ਹੈ। ਆ ਵੀ ਦਿਖਾ ਦਈਏ
ਹਾਂ, ਜਿਹੜਾ ਕਿ ਹਰ ਕਿਸੇ ਨੂੰ ਅਫੋਰਡੇਬਲ ਹੈ। ਮੁਰੱਬੇ ਦੀ ਪੈਕਿੰਗ ਹੈ। ਅਸੀਂ ਪਿਛਲੇ 10 ਸਾਲਾਂ, 10 ਸਾਲ ਗਏ, ਮੈਂ ਥੋੜ੍ਹੇ ਕਹਿ ਸ਼ਾਇਦ 20 ਸਾਲ ਤੋਂ ਉੱਪਰ ਹੀ ਹੋ ਗਿਆ, ਇੱਕ ਹੀ ਘਰ ਰੱਖਿਆ ਮੁਰੱਬੇ ਦੀ ਪੈਕਿੰਗ ਵਾਸਤੇ ਤੇ ਬਹੁਤ ਹੀ ਰੀਜ਼ਨੇਬਲ ਰੇਟ ਤੇ ਮੁਰੱਬਾ ਦਿੰਦੇ, 160 ਰੁਪਏ ਦਾ ਡੱਬਾ ਦੇ ਰਹੇ ਮੁਰੱਬੇ ਦਾ ਜੀ।
ਜੀ। ਇਧਰਲੇ ਪਾਸੇ ਆਪਾਂ ਦਿਖਾ ਦਈਏ ਕੇਕ। ਬੰਦਾ ਜੇ ਅਣਜਾਣ ਵੀ ਘਰੋਂ ਤੁਰਿਆ ਹੋਵੇ ਨਾ ਪਿੰਡ ਤੋਂ ਵੀ ਯਾਰ ਕੇਕ ਕਿੱਥੋਂ ਲਵਾਂ, ਪਿੰਡ ਫੋਨ ਕਰੇ ਯਾਰ ਕੇਕ ਤੋਂ ਕੁਮਾਰ ਵਾਲੇ ਦੇ ਜਾਇਆ ਯਾਰ, ਜਿੱਦਾਂ ਦਾ ਚਾਹੀਦਾ ਉਦਾਂ ਦਾ ਕੇਕ ਮਿਲੇਗਾ।
ਬਿਲਕੁਲ ਜੀ, ਇਹ ਹਾਂ,
ਹਰ ਇੱਕ ਤਰ੍ਹਾਂ ਦਾ ਕੇਕ ਇੱਥੇ ਅਵੇਲੇਬਲ ਹੈ, ਦਿਖਾਓ ਜੀ।
ਇਹ ਸਾਡੇ ਕੋਲ ਡੇਲੀ ਰੂਟੀਨ 'ਚ ਹਰ ਦੋ ਵਾਰ ਤਿੰਨ ਵਾਰ ਕੇਕ ਫਰੈਸ਼ ਤਿਆਰ ਹੁੰਦਾ ਹੈ। ਹਰ ਤਰ੍ਹਾਂ ਦਾ ਕੇਕ ਮਿਲੇਗਾ, ਜਿਸ ਤਰ੍ਹਾਂ ਦਾ ਮਰਜ਼ੀ ਕਸਟਮਰ ਕਵੇ ਮੈਨੂੰ ਕਸਟਮਾਈਜ਼ ਕੇਕ ਚਾਹੀਦਾ, ਜਿਸ ਤਰ੍ਹਾਂ ਦੀ ਮਰਜ਼ੀ ਫੋਟੋ ਭੇਜ ਦਿਓ, ਅਸੀਂ ਉਹੀ ਕੇਕ ਤਿਆਰ ਕਰ ਦੇਣਾ ਇਹਦਾ।
ਅੱਛਾ, ਇੱਕ ਗੱਲ ਮੈਂ ਦੱਸ ਦਵਾਂ ਜੀ, ਆਪਾਂ ਕੋਈ ਸਪੈਸ਼ਲ ਕੇਕ ਤਿਆਰ ਨਹੀਂ ਕੀਤੇ, ਰੈਂਡਮਲੀ ਆਏ ਆ, ਭਾਜੀ ਕਹਿੰਦੇ ਵੀਡੀਓ ਸ਼ੂਟ ਕਰ ਦੋ, ਅਸੀਂ ਵੀ ਪੈਟੀ ਖਾਣ ਆਏ ਸੀ। ਕਹਿੰਦੇ ਯਾਰ ਵੀਡੀਓ ਸ਼ੂਟ ਕਰੀਏ, ਮੈਂ ਕਿਹਾ ਚਲੋ ਕਰ ਲੈਂਦੇ ਆ। ਤਾਂ ਆਹ ਕੇਕ ਪਹਿਲਾਂ ਹੀ ਤਿਆਰ ਪਏ ਆ, ਇਹ ਨਹੀਂ ਕਿ ਵੀਡੀਓ ਬਣ ਰਹੀ ਹੈ ਤਾਂ ਤਿਆਰ ਕੀਤੇ ਆ।
ਬਿਲਕੁਲ। ਨਹੀਂ, ਇਸ ਤਰ੍ਹਾਂ ਦੀ ਵੈਰਾਈਟੀ ਹਰ ਰੋਜ਼ ਦੋ ਤਿੰਨ ਵਾਰ, ਹਰ ਵਾਰ ਅਲੱਗ ਹੀ ਵੈਰਾਈਟੀ ਮਿਲੇਗੀ। ਸਵੇਰੇ ਅਲੱਗ ਮਿਲੇਗੀ, ਦੁਪਹਿਰੇ ਅਲੱਗ ਮਿਲੇਗੀ। ਹਰ ਕੋਸ਼ਿਸ਼ ਕਰੀਦਾ, ਮੁੰਡੇ ਨੂੰ ਕਹੀਦਾ ਜਦੋਂ ਵੀ ਬਣਾਉਣਾ ਅਲੱਗ ਸਟਾਈਲ ਹੀ ਬਣਾਉਣਾ ਕੇਕ ਦਾ।
ਆਹ ਫਰੂਟ ਵਾਲਾ ਕਿੰਨਾ ਸੋਹਣਾ ਭਾਜੀ, ਕੀਵੀ ਪਾਈ ਹੈ, ਉਹ ਤੋਂ ਅੱਗੇ ਚਾਕਲੇਟ ਵਾਲਾ।
ਫਰੂਟ ਵਾਲਾ ਹੈ ਸਾਡੇ, ਚਾਕਲੇਟ ਵਾਲਾ ਹੈ, ਪੀਨਟ ਬਟਰ ਵਾਲਾ ਕੇਕ ਹੈ, ਕਿਉਂਕਿ ਕੁਝ ਬੱਚੇ ਜਿਹੜੇ ਹੁਣ ਸਾਡੇ ਜਿੰਮ ਵਾਲੇ ਕਹਿੰਦੇ ਨਹੀਂ ਮਿੱਠਾ ਨਹੀਂ ਖਾਣਾ, ਅਸੀਂ ਇਸ ਕਰਕੇ ਉਹਨਾਂ ਦੀ ਹੈਲਥ ਦਾ ਵੀ ਧਿਆਨ ਰੱਖ ਕੇ ਪੀਨਟ ਬਟਰ ਵਾਲਾ ਕੇਕ ਬਣਾਉਂਦੇ ਹਾਂ
ਅੱਛਾ, ਇੱਧਰ ਆਈ ਜਰਾ ਵੀਰੇ, ਜਿਹੜੇ ਮਿੱਠਾ ਖਾਣ ਦੇ ਬਹੁਤ ਘੱਟ ਸ਼ੌਕੀਨ ਆ, ਜਿਨ੍ਹਾਂ ਨੇ ਸਿਰਫ ਇੱਕ ਰਿਚੁਅਲ ਨਿਭਾਉਣਾ ਹੁੰਦਾ ਕਿ ਚੱਲ ਯਾਰ ਕੇਕ ਕੱਟ ਲਈ, ਉਹਨਾਂ ਲਈ ਛੋਟੇ ਕੇਕ ਵੀ ਹੈਗੇ।
ਉਹਨਾਂ ਲਈ। ਹਾਂ, ਬਹੁਤ ਛੋਟਾ ਦੋ ਬੰਦਿਆਂ ਵਾਸਤੇ ਕੇਕ ਹੈ।
ਦੋ ਬੰਦੇ।
ਦੇਖੋ, ਇੱਕ ਫਰੈਂਡਸ ਵਾਸਤੇ ਲੈਣਾ ਹੈ, ਮੀਆਂ ਬੀਬੀ ਵਾਸਤੇ, ਆਪਣੀ ਵਹੁਟੀ ਵਾਸਤੇ, ਰਾਤ ਵਾਸਤੇ ਆਪਣੇ ਲਈ ਛੋਟਾ ਜਿਹਾ ਕੇਕ ਕੱਟਣਾ, ਉਹਦੇ ਵਾਸਤੇ ਵੀ ਤਿਆਰੀ ਕੀਤੀ।
ਹਾਂ, ਕਈਆਂ ਨੇ 12 ਵਜੇ ਸੈਲੀਬ੍ਰੇਟ ਕਰਨਾ ਹੁੰਦਾ ਨਾ
12 ਵਜੇ ਸੈਲੀਬ੍ਰੇਟ ਕਰਨਾ, ਦੋ ਜਣਿਆਂ ਨੇ ਕਰਨਾ, ਉਹਦੇ ਵਾਸਤੇ ਵੀ ਕੇਕ ਬਣਾਇਆ।
ਜੀ। ਤਾਂ ਤੁਹਾਨੂੰ ਸਾਰਾ ਪਤਾ ਹੀ, ਇੱਥੇ ਚਾਕਲੇਟਸ ਮਿਲ ਜਾਂਦੀਆਂ, ਕੇਕ, ਬਹੁਤ ਸਾਰੇ ਡਰਾਈ ਫਰੂਟ ਹੈ। ਭਾਜੀ ਮੈਂ ਚਾਹੁੰਦਾ ਥੋੜ੍ਹਾ ਥੋੜ੍ਹਾ ਐਕਸਪਲੇਨ ਕਰ ਦਿਓ।
ਸਾਡੇ ਕੋਲ ਆਲ ਟਾਈਮ ਜਿਹੜੀਆਂ ਡਰਾਈ ਫਰੂਟਸ ਹੈ, ਇਹ ਵਾਲਾ ਸਾਡਾ ਡਰਾਈ ਫਰੂਟਸ ਦਾ ਹੈਗੇ, ਸਾਡਾ ਗਾਰਲਿਕ ਰਸ ਹੈ ਅਸੀਂ ਬਣਾਈਦਾ। ਇਹ ਬਹੁਤ ਗਾਰਲਿਕ ਰਸ ਹੈ, ਤੁਹਾਨੂੰ ਬਹੁਤ ਅੱਛਾ ਹਰ ਟਾਈਮ ਕ੍ਰਿਸਪੀ ਰਹੇਗਾ। ਤੇ ਇਹ ਆਪ ਤਿਆਰ ਕਰਦੇ ਜੀ, ਤੇ ਪੂਰਾ ਗਾਰਲਿਕ ਦਾ ਟੇਸਟ ਆਏਗਾ।
ਇਹ ਤੁਸੀਂ ਤਿਆਰ ਕਰਦੇ ਹੋ ਜੀ?
ਚਾਕਲੇਟ ਬਿਸਕਿਟ ਹੈ, ਚਾਕਲੇਟ ਹੈ, ਚੋਕੋ ਚਿਪਸ, ਕਾਜੂ ਹੈ, ਬਦਾਮ ਹੈ, ਇਹ ਸਾਰੇ ਬਿਸਕਿਟ ਹਰ ਟਾਈਮ ਤਿਆਰ ਮਿਲਦੇ ਆ।
ਹੂੰ
ਸਾਡਾ ਬੜਾ ਸਪੈਸ਼ਲ ਹੈ ਮਾਰਬਲ ਕੇਕ ਹੈ, ਡਰਾਈ ਫਰੂਟਸ ਵੀ ਹੈ, ਚੋਕੋ ਚਿਪਸ ਵੀ ਹੈ, ਵਨੀਲਾ ਹੈ, ਪਾਈਨਐਪਲ ਹੈ।
ਹੂੰ ਹਾਂ,
ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦਾ ਮਾਰਬਲ ਟੇਸਟ ਆਏਗਾ। ਕਹਿੰਦੇ ਨਾ ਬਲੈਕ ਐਂਡ ਵਾਈਟ, ਅੱਧਾ ਚਾਕਲੇਟ ਹੈ, ਅੱਧਾ ਪਾਈਨਐਪਲ ਹੈ, ਉਸ ਤਰ੍ਹਾਂ ਦਾ ਕੇਕ ਬਣਿਆ ਜੀ।
ਇਹ ਭਾਜੀ ਦੇ ਦਿਓ, ਸਭ ਹੀ ਰੱਖ ਵੀ ਗੱਡੀ 'ਚ।
ਲੋ ਜੀ ਲੋ, ਇਹ ਜ਼ਰੂਰ ਰੱਖੋ ਜੀ।
ਆਹ ਇਹ ਆਪਾਂ ਲੈ ਕੇ ਵੀ ਜਾਈਏ ਤੇ ਲੈ ਕੇ ਵੀ ਜਾਣਾ।
ਬਿਲਕੁਲ ਜੀ, ਬਿਲਕੁਲ।
ਇੱਧਰ ਵੀ ਦੱਸ ਦਿਓ ਜੇ ਕੋਈ ਸ਼ੌਕੀਨ ਨੇ ਭੈਣ।
ਕੋ ਸਦਾ ਵਾਸਤੇ ਸਾਡੇ ਕੋਲ ਮੇਥੀ ਵਾਲਾ ਕੁਲਚਾ ਹੁੰਦਾ ਜੀ, ਹਰ ਰੋਜ਼ ਡੇਲੀ ਫਰੈਸ਼ ਬਣਦਾ। ਆਟੇ ਦਾ ਕੁਲਚਾ ਬਣਾਈਦਾ, ਪੀਜ਼ਾ ਬੇਸ ਬਣਾਈਦਾ, ਪਾਓ ਭਾਜੀ ਵਾਸਤੇ ਪਾਓ ਬਣਾਈਦੇ ਹੈ। ਸਾਡਾ ਪਾਓ ਬੜਾ ਸਪੈਸ਼ਲ ਹੈ, ਡੇਲੀ ਫਰੈਸ਼ ਤਿਆਰ ਹੁੰਦਾ ਹੈ ਪਾਓ ਦਾ। ਤੁਸੀਂ ਆਪਣੇ ਘਰ ਬਣਾਉਣੀ ਖਾਣੀ, ਹਮੇਸ਼ਾ ਪਾਓ ਭਾਜੀ ਹੀ ਮਿਲੇਗੀ।
ਕਈ ਭੈਣਾਂ ਦਾ ਸ਼ੌਂਕ ਹੁੰਦਾ ਨਾ ਵੀ ਘਰ ਪਾਓ ਭਾਜੀ ਬਣਾ ਕੇ ਖਾਈਏ।
ਬਿਲਕੁਲ ਜੀ,
ਆਹ ਤਾਂ ਵੀ ਤੁਸੀਂ ਬਰਗਰ ਵੀ ਇੱਥੋਂ ਲੈ ਕੇ ਜਾ ਸਕਦੇ ਹੋ ਤੇ ਬੰਨ ਹੈਗੇ ਆ, ਤੇ ਪਾਓ ਭਾਜੀ ਦੇ ਤੁਸੀਂ ਪਾਓ ਵੀ ਲਿਜਾ ਸਕਦੇ ਆ।
ਬਿਲਕੁਲ।
ਭਾਜੀ ਤੁਸੀਂ ਘਰ ਤਿਆਰ ਕਰ ਸਕਦੇ।
ਉਸ ਤੋਂ ਬਾਅਦ ਅਸੀਂ ਇਹ ਨਾ ਨਵਾਂ ਕੇਕ ਬਰਾਊਨੀ ਕੇਕ ਬਣਾਉਣਾ ਸ਼ੁਰੂ ਕੀਤਾ ਹੈ। ਪਿਓਰ ਚਾਕਲੇਟ ਦੇ ਵਿੱਚ ਕੇਕ ਹੈ, 100% ਵੈਜ ਕੇਕ ਹੋਏਗਾ ਸਾਡਾ। ਇਹਦੇ ਵਿੱਚ ਮਤਲਬ ਚਾਕਲੇਟ ਦਾ ਖਾ ਕੇ ਨਾ ਮਾਊਥ ਦੇ ਵਿੱਚ ਟੇਸਟ ਰਹੇਗਾ, ਥੋੜੀ ਦੇਰ ਖਾਣ ਤੋਂ ਬਾਅਦ ਵੀ ਰਹੇਗਾ ਕਿ ਆਪਾਂ ਕੋਈ ਚਾਕਲੇਟ ਵਾਲੀ ਆਈਟਮ ਖਾਧੀ ਹੈ।
ਮੈਂ ਇੱਕ ਸੱਚੀ ਗੱਲ ਦੱਸ ਦਵਾਂ, ਆਪਾਂ ਹਰ ਸਾਲ ਲੈ ਕੇ ਜਾਈਦੇ ਆ। ਉੱਦਾਂ ਆਪਾਂ ਬਹੁਤ ਡਾਈਟ ਕੌਨਸ਼ੀਅਸ ਆ, ਪਰ ਜਦੋਂ ਨਾ ਡੱਬਾ ਲੈ ਕੇ ਜਾਂਦੇ ਡਾਈਟ ਭੁੱਲ ਜਾਂਦੇ ਆ, ਪੂਰੀ ਲਾਈਨ ਹੀ ਖਾ ਜਾਂਦਾ ਮੈਂ ਤਾਂ।
ਬਿਲਕੁਲ ਜੀ, ਹਾਂਜੀ, ਇਹ ਕੋਸ਼ਿਸ਼ ਸਾਨੂੰ ਕਸਟਮਰ ਕਹੇ ਨਾ ਜੀ ਕਿ ਨਾ 15 ਦਿਨ ਦੀ ਲਾਈਫ ਇਹਦੀ, 15-20 ਦਿਨ ਦੀ ਲਾਈਫ ਹੈਗੀ ਹੈ, ਪਰ ਸਾਨੂੰ ਪਤਾ ਕਸਟਮਰ ਨੇ ਜਾ ਕੇ ਬਸ ਡੱਬੇ ਦਾ ਢੱਕਣ ਖੋਲ੍ਹਣਾ ਜੀ, ਲਾਈਫ ਤਾਂ ਫਿਰ ਆਪਣੇ ਆਪ ਇੱਕ ਦਿਨ ਦੀ ਰਹਿ ਜਾਂਦੀ ਜੀ, ਨਾਲੇ ਘੰਟਿਆਂ ਵਿੱਚ ਦੋ ਜਣੇ ਬੈਠ, ਹਾਂ, ਇੱਕ ਇੱਕ ਟੇਸਟੀ ਸੌਫਟਨੈਸ ਇੱਦਾਂ ਤੁਹਾਡੇ ਕੋਲ, ਤੁਸੀਂ ਮੂੰਹ 'ਚ ਰੱਖ ਲਓ, ਤੁਸੀਂ ਹਿਲਾਣਾ ਨਹੀਂ, ਬਸ ਇੱਦਾਂ ਹੀ ਫਿਰ ਮਜ਼ਾ ਹੀ ਲੈਣਾ ਤੇ ਕੇਕ ਅੰਦਰ ਬਿਲਕੁਲ ਫਰੈਸ਼ਲੀ ਬੇਕ,
ਹਾਂ ਜੀ, ਘੰਟਿਆਂ ਦੀ, ਘੰਟਿਆਂ ਦੀ। ਅੱਛਾ, ਬਾਰ-ਬਾਰ ਜਾਈਦਾ, ਇੱਕ ਪੀਸ ਕੱਢ ਲਈਦਾ ਕਿਉਂਕਿ ਟੇਸਟ ਹੀ ਇੰਨਾ ਹੁੰਦਾ। ਹਾਂ, ਫਰੈਸ਼ਲੀ ਬੇਕ ਹੈ ਨਾ, ਕਿਉਂਕਿ ਨਵੇਂ ਸ਼ਹਿਰ ਦਾ ਅਸਲੀ ਟੇਸਟ ਹੈ। ਔਰ ਟੇਸਟ ਇਹਨਾਂ ਨੂੰ ਲੋਕਾਂ ਦਾ ਵੀ ਪਤਾ, ਲੋਕਾਂ ਨੂੰ ਕਿਹੋ ਜਿਹਾ ਟੇਸਟ ਚਾਹੀਦਾ, ਲੋਕਾਂ ਨੂੰ ਇਹ ਵੀ ਪਤਾ ਕਿ ਇੱਥੇ ਕਿਹੋ ਜਿਹਾ ਟੇਸਟ ਮਿਲਣਾ। ਅੱਛਾ ਭਾਜੀ, ਇੱਕ ਗੱਲ ਦੱਸੋ, ਤੁਸੀਂ ਨਾ ਬੜੀ ਇੰਟਰਸਟਿੰਗ ਗੱਲ ਕਹੀ ਕਿ ਪਿਓਰ ਵੈਜ।
100% ਵੈਜ ਹੋਏਗਾ ਜੀ।
ਇਸ ਦੇ ਵਾਸਤੇ ਕਸਟਮਰ ਕਹੀਏ, ਜਿਸ ਤਰ੍ਹਾਂ ਕਈ ਘਰ ਵਿੱਚ ਬੱਚੇ ਚਾਕਲੇਟ ਨਹੀਂ ਖਾਂਦੇ, ਬੜੇ ਪਾਈਨਐਪਲ ਉਹ ਦੂਸਰਾ ਪਾਈਨਐਪਲ ਖਾਂਦੇ ਆ, ਬੱਚੇ ਚਾਕਲੇਟ ਖਾਂਦੇ ਆ, ਉਹਨਾਂ ਵਾਸਤੇ ਵੀ ਅਸੀਂ ਪਲੈਟਰ ਬਣਾਇਆ ਹੋਇਆ।
ਹੂੰ
ਇਹਦੇ ਵਿੱਚ ਪਾਈਨਐਪਲ ਫਲੇਵਰ ਹੈ, ਫਰੂਟ ਫਲੇਵਰ ਹੈ, ਚਾਕਲੇਟ ਫਲੇਵਰ ਹੈ।
ਹੂੰ
ਬੱਚੇ ਵੀ ਖੁਸ਼ ਤੇ ਵੱਡੇ ਵੀ ਖੁਸ਼।
ਹੂੰ
ਜੇ ਕੱਲਾ ਚਾਕਲੇਟ ਵੀ ਮਿਲ ਜਾਂਦਾ, ਕੱਲਾ ਪਾਈਨਐਪਲ ਵੀ ਮਿਲ ਜਾਂਦਾ ਤੇ ਪਲੈਟਰ ਵੀ ਬਣਾਇਆ ਤਾਂ ਕਿ ਸਾਰੇ ਖੁਸ਼ ਰਹਿਣ ਕਰਦੇ।
ਪਲੈਟਰ ਬਣਾਉਤਾ, ਠੀਕ ਹੈ ਜੀ।
ਜੀ ਜੀ
ਅੱਛਾ, ਇੱਕ ਗੱਲ ਭਾਜੀ ਮੈਨੂੰ ਬੜੀ ਚੰਗੀ ਲੱਗੀ ਆ, ਹੌਲੀ ਹੌਲੀ ਦੁਕਾਨ ਨੂੰ ਨਾਲ ਦੀ ਨਾਲ ਰੈਨੋਵੇਟ ਵੀ ਕਰ ਰਹੇ ਆ, ਪਰ ਕਈ ਵਾਰ ਨਾ ਆਪਾਂ ਵੱਡੇ ਸ਼ਹਿਰਾਂ ਚੱਲ ਜਾਂਦੇ ਆ, ਬਾਹਰੋਂ ਦੁਕਾਨ ਐਲੀਵੇਸ਼ਨ ਬਹੁਤ ਸੋਹਣੇ ਹੁੰਦੇ ਆ, ਬਾਹਰੋਂ ਬਹੁਤ ਫੈਂਸੀ ਹੁੰਦੀ ਆ, ਅੰਦਰ ਇੰਨੀ ਵੈਰਾਈਟੀ ਨਹੀਂ ਹੁੰਦੀ, ਦੋ ਚਾਰ ਵੈਰਾਈਟੀ ਨੇ, ਇੱਥੇ ਵੈਰਾਈਟੀ ਕਿੰਨੀ ਸਾਰੀ ਆ, ਹਨਾ?
ਜੀ
ਮਤਲਬ ਤੁਸੀਂ ਆਟੇ ਦੇ ਬਿਸਕੁਟ ਲੈ ਲਓ, ਹੋਰ ਵੀ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆ
ਬਿਲਕੁਲ ਜੀ। ਦੇਖੋ ਸੂਰੀ ਸਾਹਿਬ, ਇੱਕ ਮੈਂ ਰਿਕੁਐਸਟ ਕਰਨਾ ਚਾਹੁੰਦਾ ਮੇਰੇ ਸਾਰੇ ਕਸਟਮਰ ਨੂੰ, ਜਿੰਨਾ ਸਾਡੇ ਕੋਲ ਆਹ ਵਾਲਾ ਬਿਸਕਿਟ ਅਸੀਂ ਪੈਕ ਵੀ ਕੀਤਾ ਹੋਏਗਾ ਨਾ, 100% ਅਸੀਂ ਆਟੇ ਦਾ ਬਿਸਕੁਟ ਬਣਾਉਂਦੇ ਹਾਂ, ਕੋਈ ਮੈਦਾ ਯੂਜ਼ ਨਹੀਂ ਬਿਸਕਿਟ ਦੇ ਵਿੱਚ ਕਰਦੇ।
ਜੀ। ਜੀ, ਆ 120 ਲਿਖਿਆ, ਇਹ ਕੋਈ ਕੋਡ ਲਾਇਆ ਕਿ ਸੱਚੀ 120 ਦਾ ਹੀ ਆ?
ਇਹ 120 ਰੁਪਏ ਦਾ ਹੀ ਪੈਕਟ ਹੈ ਜੀ। ਇਹ ਬਦਾਮ, ਸਾਰਾ ਬਦਾਮ ਲੱਗਾ ਜੀ ਉੱਪਰ ਬਿਸਕਿਟ ਦੇ ਉੱਤੇ।
ਬੜਾ ਸਸਤਾ।
400 ਗ੍ਰਾਮ ਦੀ ਪੈਕਿੰਗ ਹੈ, 120 ਰੁਪਏ ਦਾ ਪੈਕਟ ਹੈ, ਬਦਾਮ ਲੱਗਿਆ ਬਿਸਕਿਟ ਹੈ।
ਅੱਛਾ, ਕਈ ਭੈਣ ਭਰਾਵਾਂ ਦੇ ਨਾ ਮਨ 'ਚ ਸ਼ੰਕਾ ਹੁੰਦੀ, ਜਿਹੜੇ ਕਿ ਚੰਡੀਗੜ੍ਹ ਚੌਂਕ 'ਚ ਦੁਕਾਨ ਆ, ਕਿਤੇ Kumar Bakery ਵਾਲੇ ਮਹਿੰਗੇ ਤਾਂ ਨਹੀਂ?
ਨਹੀਂ ਨਹੀਂ ਵੀਰ ਜੀ, ਬਿਲਕੁਲ ਹੀ ਨਹੀਂ ਮਹਿੰਗੇ। ਇੱਥੇ ਇੱਕ ਵਾਰੀ ਕਸਟਮਰ, ਅਸੀਂ ਕਹਿੰਦੇ ਇੱਕ ਵਾਰੀ ਆਓ, ਜਿਨ੍ਹਾਂ ਨੂੰ ਮਹਿੰਗਾ ਵੀ ਲੱਗਦਾ ਉਹ ਵੀ ਇੱਕ ਵਾਰੀ ਆਓ, ਉਹਨਾਂ ਦੇ ਮਨ ਦੀ ਸ਼ੰਕਾ ਹਮੇਸ਼ਾ ਲਈ ਦੂਰ ਹੋ ਜਾਏਗੀ। Kumar Bakery ਮਹਿੰਗੀ ਨਹੀਂ, Kumar Bakery ਸਾਰੀ ਬੇਕਰੀਆਂ ਨਾਲੋਂ ਸਸਤੀ ਬੇਕਰੀ ਹੈ। ਔਨ the road ਹੈ, ਸਾਡੇ ਕੋਲ ਰੋਪੜ ਦਾ ਕਸਟਮਰ ਵੀ ਹੈ, ਬਾਹਰਲਾ ਕਸਟਮਰ ਮਾਛੀਵਾੜੇ ਦਾ ਵੀ ਹੈ, ਹੋਰ ਵੀ ਕਸਟਮਰ ਹਨ। ਉਹ ਤਾਂ
ਬਹੁਤੇ ਬਾਈਪਾਸ ਜਾਂਦੇ ਇਸ ਕਰਕੇ ਕਿ ਜਾਂਦੇ ਆ ਤੇ Kumar Bakery ਵਾਲੇ ਤੋਂ ਬਿਸਕੁਟ ਫੜ ਲੈਂਦੇ ਆ, ਪੇਸਟਰੀ ਖਾ ਲੈਂਦੇ ਆ।
ਹਾਂ, ਉਹ ਤਾਂ ਕਹਿੰਦੇ ਤੁਹਾਡਾ ਮਤਲਬ ਤੁਹਾਡਾ ਬਿਸਕੁਟ, ਤੁਹਾਡਾ ਸਮਾਨ ਸਾਡੇ ਸ਼ਹਿਰ ਨਾਲੋਂ ਕਾਫੀ ਸਸਤਾ ਹੈ।
ਆ ਮਾੜੇ ਅੱਗੇ ਆਈ, ਆ ਤੁਹਾਨੂੰ ਕਾਊਂਟਰ ਦਿਖਾ ਰਿਹਾ ਜੀ। ਬਚਪਨ ਤੋਂ ਸਾਡੇ ਲਈ ਜਿਹੜਾ ਕਾਊਂਟਰ ਹੈ ਨਾ, ਇੱਕ ਤਰ੍ਹਾਂ ਦੀ ਸੈਲੀਬ੍ਰੇਸ਼ਨ ਹੈ। ਮਤਲਬ ਸਕੂਲ ਤੋਂ ਆਏ ਤਾਂ ਘਰਦਿਆਂ ਨੂੰ ਕਹਿਣਾ ਪੈਸੇ ਤੋਂ Kumar Bakery ਤੋਂ ਪੇਸਟਰੀ ਲੈ ਕੇ ਆਣੀ ਆ, ਕਾਲਜ ਤੋਂ ਲਵਲੀ ਤੋਂ ਆਉਂਦੇ ਸੀਗੇ ਤਾਂ ਬੱਸ ਅੱਡੇ ਤੋਂ ਮੋਟਰਸਾਈਕਲ ਚੱਕ ਕੇ ਇੱਥੋਂ ਪੇਸਟਰੀਆਂ ਲੈ ਜਾਣੀਆਂ, ਪੈਟੀ ਲੈ ਜਾਣੀਆਂ। ਮਤਲਬ ਇਹ ਤਾਂ ਸੈਲੀਬ੍ਰੇਸ਼ਨ ਸੀ ਸਾਡੇ ਲਈ, ਹੁਣ ਵੀ ਹੈ ਬੱਚਿਆਂ ਲਈ।
ਬਿਲਕੁਲ, ਦੇਖੋ ਹੁਣ ਅੱਜ ਦੀ ਡੇਟ 'ਚ ਵੀ ਅਸੀਂ ਆਪਣੀ ਪਾਈਨਐਪਲ ਪੇਸਟਰੀ ਸਭ ਤੋਂ ਸਸਤੀ ਪੇਸਟਰੀ ਰੱਖੀ, 15 ਰੁਪਏ ਦੇ ਵਿੱਚ ਪੇਸਟਰੀ ਹੈ ਸਾਡੀ ਅੱਜ ਵੀ ਇਹ।
ਹਾਂ ਜੀ।
ਅਸੀਂ ਇਹ ਪੇਸਟਰੀ ਨੂੰ ਨਹੀਂ ਚੇਂਜ ਕਰਦੇ ਕਿਉਂਕਿ ਇਹ ਹਰ ਵੱਡੇ ਛੋਟੇ ਬੱਚਿਆਂ ਦੀ ਖਾਸ ਡਿਮਾਂਡ ਹੈ, ਪਾਈਨਐਪਲ ਪੇਸਟਰੀ ਖਾਣੀ ਹੈ।
ਅੱਛਾ,
ਪੇਸਟਰੀ
ਵੈਰਾਈਟੀ ਬਹੁਤ ਸਾਰੀ ਹੈ, ਚੋਕੋ ਚਿਪਸ ਵਾਲੀ ਵੀ ਹੈਗੀਆਂ, ਹਰੇਕ ਬਲੈਕ ਫੋਰੈਸਟ ਹੈ,
ਬਲੈਕ ਫੋਰੈਸਟ ਹੈ, ਪਾਈਨਐਪਲ ਹੈ, ਡਰਾਈ ਫਰੂਟ ਹੈ, ਚਾਕਲੇਟ ਹੈ, ਬਟਰ ਸਕੌਚ ਹੈ, ਟੂਟੀ ਫਰੂਟੀ ਹੈ, ਸਾਰੇ ਫਲੇਵਰ ਅਵੇਲੇਬਲ ਹੁੰਦੇ, ਬਜਟ 'ਚ ਵੀ ਹੈ।
ਔਰ ਬਜਟ 'ਚ ਵੀ ਹੈ, ਸਾਰੀ ਵੈਰਾਈਟੀ ਵੀ ਅਵੇਲੇਬਲ ਹੈ ਤੇ ਬਜਟ 'ਚ ਵੀ ਅਵੇਲੇਬਲ ਹੈ। ਛੋਟੇ ਪੈਨ ਕੇਕ ਵੀ ਹੈਗੇ ਆ
ਬਿਲਕੁਲ, ਮਫਿਨ ਹੈ ਜੀ। ਦੇਖੋ ਮਫਿਨ ਤੁਸੀਂ ਕਿਸੇ ਵੀ ਸ਼ਹਿਰ 'ਚ ਕਿਸੇ ਜਗ੍ਹਾ ਮਫਿਨ ਚੱਲ ਜਾਓਗੇ, 20 ਰੁਪਏ ਲੈ ਰਿਹਾ ਕੋਈ, 30 ਲੈ ਰਿਹਾ ਕੋਈ, 40 ਲੈ ਰਿਹਾ, ਲੇਕਿਨ ਅੱਜ ਦੀ ਡੇਟ 'ਚ ਅਸੀਂ ਇਹ ਮਫਿਨ 100% ਵੈਜ ਹੈ, ਸਿਰਫ 10 ਰੁਪਏ ਵਿੱਚ, ਸਿਰਫ 10 ਰੁਪਏ ਵਿੱਚ।
10 ਰੁਪਏ 'ਚ। ਮੈਂ ਲਗਾਤਾਰ ਲੈ ਕੇ ਜਾਂਦਾ, ਲਗਾਤਾਰ ਲੈ ਕੇ ਜਾਂਦਾ।
ਹਾਂਜੀ ਹਾਂਜੀ, 10 ਰੁਪਏ 'ਚ 100% ਵੈਜ ਬਰਾਊਨੀ ਹੈ।
ਔਰ ਭਾਜੀ ਸਾਡੇ ਤੋਂ
ਇਹ ਸਲਾਈਸ 20 ਰੁਪਏ ਦਾ ਸਲਾਈਸ ਦਿੰਦੇ ਆ, ਕੋਈ ਬਰਾਊਨੀ 50 ਰੁਪਏ ਦੀ ਨਹੀਂ, ਕੋਈ ਇਹ ਨਹੀਂ, ਸਿਰਫ ਇੱਕ 20 ਰੁਪਏ ਦਾ ਸਲਾਈਸ ਦੇਣਾ ਬਰਾਊਨੀ ਦਾ ਮਫਿਨ ਜੀ।
ਅੱਛਾ, ਖਾਸ ਗੱਲ ਹੈ, ਆ ਮਫਿਨ ਕਹਿੰਦੇ ਤੁਸੀਂ ਇਹਨੂੰ, ਮੈਂ ਬੜੇ ਲੈ ਕੇ ਆਉਂਦਾ ਭਾਜੀ, ਪੈਸੇ ਵੀ ਨਹੀਂ ਲੈਂਦੇ ਵੀਰ।
ਹਾਂ, ਕ੍ਰੋਸਟਨ ਜੀ, ਕ੍ਰੋਸਟਨ ਸਿਰਫ 30 ਰੁਪਏ ਦਾ ਜੀ।
ਆ ਕਰੋਸੈਂਟ, ਹਾਂ ਅੱਛਾ, ਕੀ ਬਾਤ ਹੈ ਜੀ। ਸਵੇਰੇ ਸਵੇਰੇ ਬ੍ਰੇਕਫਾਸਟ ਕਰਨ 'ਚ ਬੜਾ ਅੱਛਾ ਲੱਗਦਾ ਔਰ ਫਰੈਸ਼ ਆਇਆ ਜੀ, ਨਵੇਂ ਸ਼ਹਿਰ ਵਾਲਿਆਂ ਦਾ ਅਸਲੀ ਟੇਸਟ।
ਬ੍ਰੇਕਫਾਸਟ ਕਰੋ ਜੀ। ਇਹ ਸਾਡੇ
ਭਾਜੀ ਮੂੰਹ ਤੇ ਮੁਸਕਾਨ, ਅੰਦਰ ਤੂਫਾਨ, ਕਿ ਮੈਂ ਇੱਕ ਖਾ ਲਵਾਂ, ਵੇਖ ਕੇ ਭੁੱਖ ਲੱਗ ਗਈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਇੱਧਰ ਆਈ ਵਿਜੇ, ਇੱਕ ਇੱਧਰ ਆਈ। ਸਪੈਸ਼ਲ ਗੱਲ ਹੋਰ ਹੈ, ਜੋ ਇਹਨਾਂ ਦੇ ਵਰਕਰ ਆ, ਦੇਖੋ ਮਾਸਕ ਲੱਗਾ ਹੋਇਆ ਚਿਹਰੇ ਤੇ, ਹੱਥ ਤੇ ਗਲਵਜ਼ ਪਾਏ ਹੋਏ ਆ, ਤਾਂ ਹਾਈਜੀਨ ਕੰਮ ਪੂਰਾ ਹੈ ਔਰ ਰੇਟ ਵੀ ਬਿਲਕੁਲ ਬਜਟ 'ਚ। ਬਾਈ ਦੱਸੋ ਦਿਹਾੜੀ ਤੇ ਕਿੰਨੇ ਕੁ ਲੱਗ ਜਾਂਦੀਆਂ?
ਵੀਰ ਜੀ, ਚਲੋ ਪਰਮਾਤਮਾ ਦੇ ਨਾ ਪੈਟੀ ਸਾਡੀ ਬਹੁਤ ਅੱਛੀ ਹੈ, ਬਹੁਤ ਅੱਛੀ ਸੇਲ ਹੈ।
ਅਸੀਂ ਚਾਰ ਤਰ੍ਹਾਂ ਦੀ ਪੈਟੀ ਬਣਾਉਂਦੇ ਹਾਂ, ਆਲੂ ਵਾਲੀ, ਪਨੀਰ ਵਾਲੀ, ਚੀਜ਼ ਚਿੱਲੀ ਪੈਟੀ ਤੇ ਮਸ਼ਰੂਮ ਪੈਟੀ।
ਹਾਂ,
ਸਾਡੀ ਆਲੂ ਪੈਟੀ ਸਿਰਫ ਤੇ ਸਿਰਫ ਇੱਕ 20 ਰੁਪਏ ਦੀ ਪੈਟੀ ਹੈ। ਸ਼ਾਇਦ ਇੱਕ ਪੈਟੀ ਇੱਦਾਂ ਦੀ ਪੈਟੀ ਬਣਾਈ ਦੀ, ਇੱਕ ਪੈਟੀ ਖਾ ਕੇ ਬੰਦਾ ਜੇ ਨਾ ਵੀ ਲੰਚ ਕਰਨਾ ਹੋਵੇ ਨਾ, ਇੱਕ ਪੈਟੀ ਸਾਡੀ ਖਾ ਲਓ, ਤੁਹਾਡਾ ਲੰਚ ਹੋ ਗਿਆ ਪੂਰਾ ਜੀ।
ਅਸੀਂ ਤਾਂ ਜਦੋਂ ਨਾ ਕਾਲਜ ਤੋਂ ਆਉਂਦੇ ਸੀਗੇ, ਚਾਅ ਚਾਅ 'ਚ ਦੋ ਦੋ ਖਾ ਜਾਂਦੇ ਸੀਗੇ, ਸਵਾਦ ਬੜੀ ਲੱਗਦੀ ਹੈ।
ਬਿਲਕੁਲ ਜੀ।
ਜਾਨੂੰ ਉਹ ਟੇਸਟ ਜ਼ਬਾਨ ਤੇ ਘੁਲਦੇ ਜਾਨੂੰ ਮੁੱਕ ਜਾਂਦੀ ਸੀਗੀ, ਮਤਲਬ ਚਾਅ ਹੀ ਇੰਨਾ ਹੁੰਦਾ ਸੀ ਕਿ ਹੋਰ ਖਾਈਏ। ਤੇ ਇਧਰਲੇ ਪਾਸੇ ਹੁਣ ਆਪਾਂ ਆਈਏ ਇਧਰਲੇ ਪਾਸੇ
ਜੀ, ਇਹ ਅਸੀਂ ਆਪਣੇ ਭੈਣ ਭਰਾਵਾਂ ਵਾਸਤੇ Diwali ਦੀਆਂ ਸ਼ੁਭ ਕਾਮਨਾ ਵਾਸਤੇ ਅਸੀਂ ਗਿਫਟ ਪੈਕ ਦੀ ਸਾਰੀ ਰੇਂਜ ਰੱਖੀ ਹੋਈ ਹੈ। ਇਹ ਸਾਡਾ ਬੜਾ ਹੀ ਫੇਮਸ ਕੇਕ ਹੈਗਾ ਪਲਮ ਕੇਕ ਜੀ।
ਪਲਮ ਕੇਕ।
ਇਹ ਮਤਲਬ ਇੰਨਾ ਅੱਛਾ ਹੈਗਾ, ਇੰਨਾ ਫੇਮਸ ਹੈ, ਪਿਛਲੇ 20-25 ਸਾਲਾਂ ਤੋਂ ਸਾਨੂੰ Nawanshahr ਦੇ ਲੋਕਾਂ ਨੇ ਇਸ ਕੇਕ ਨੂੰ ਲੈ ਕੇ ਬਹੁਤ ਪਿਆਰ ਦਿੱਤਾ।
ਮੈਂ ਕਹਿੰਦਾ ਖੋਲ ਕੇ ਦਿਖਾ ਦਈਏ ਜੀ।
ਅਸੀਂ ਇਸ ਵਾਰ ਇਹਦੀ ਪੈਕਿੰਗ ਚੇਂਜ ਕੀਤੀ ਹੈ।
ਜੀ
ਅੱਗੇ ਸਾਡੀ ਪੁਰਾਣੀ ਪੈਕਿੰਗ ਇਹ ਚੱਲੀ ਆ ਰਹੀ ਸੀਗੀ, ਇਹ ਡੱਬੇ ਵਿੱਚ ਥੋੜੀ ਪ੍ਰੋਬਲਮ ਆਉਂਦੀ ਸੀ, ਡੱਬਾ ਨਹੀਂ ਮਿਲਿਆ, ਇਸ ਕਰਕੇ ਇਸ ਵਾਰ ਅਸੀਂ ਪੈਕਿੰਗ ਚੇਂਜ ਕਰਕੇ ਨਵਾਂ ਡੱਬਾ ਲਗਾ ਦਿੱਤਾ ਹੈ
ਜੀ। ਅੱਛਾ, ਇੱਕ ਨਾ ਮੈਂ ਸਵਾਲ ਪੁੱਛਣਾ ਚਾਹੁੰਦਾ, ਮੰਨ ਲਓ ਕੋਈ ਮੇਰਾ ਭਰਾ ਜਾਂ ਮੇਰੀ ਭੈਣ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ 'ਚ ਹੈ, ਆ ਪਲਮ ਕੇਕ ਆਪਣੇ ਭਰਾ ਨੂੰ, ਮੰਮੀ ਨੂੰ ਜਾਂ ਡੈਡੀ ਜਿਹੜੇ ਇੰਡੀਆ ਰਹਿੰਦੇ ਉਹਨਾਂ ਨੂੰ ਗਿਫਟ ਕਰਨਾ ਚਾਹੁੰਦੇ ਆ, ਉਧਰੋਂ ਤੁਹਾਨੂੰ ਫੋਨ ਕਰਦੇ ਆ ਕਿ ਯਾਰ ਘਰ ਦੇ ਆਉਂਦੇ ਆਉਂਗੇ ਜੀ ਹੋਮ ਡਿਲੀਵਰੀ?
ਜੀ। ਬਿਲਕੁਲ ਜੀ, ਬਿਲਕੁਲ। ਅਸੀਂ ਆਪਣੇ ਸਾਰੇ ਬਾਹਰ ਬੈਠੇ ਭੈਣ ਭਰਾਵਾਂ, ਰਿਸ਼ਤੇਦਾਰ ਸਾਰਿਆਂ ਨੂੰ ਕਹਿੰਦੇ ਹਾਂ, ਜਦੋਂ ਮਰਜ਼ੀ ਸਾਨੂੰ ਜਿਸ ਟਾਈਮ ਮਰਜ਼ੀ ਸੇਵਾ ਦਾ ਮੌਕਾ ਦਿਓ। ਤੁਹਾਡੇ ਘਰ 'ਚ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ, ਕਿਸੇ ਦਾ ਬਰਥਡੇ ਹੈ, ਕੁਝ ਵੀ ਹੈ, ਕੋਈ ਕੇਕ ਲੈਣਾ, ਕੁਝ ਵੀ, ਸਾਨੂੰ ਤੁਸੀਂ ਫੋਨ ਕਰੋ, ਅਸੀਂ ਤੁਹਾਡੇ ਘਰ ਸਾਰਾ ਸਮਾਨ ਪਹੁੰਚਾ ਕੇ ਆਵਾਂਗੇ ਜੀ।
ਮੰਨ ਲਓ ਕਹਿੰਦੀ 10 ਡੱਬੇ ਘਰ ਦਿਓ, ਮੇਰੇ ਡੈਡੀ ਉੱਥੇ ਵੇਟ ਕਰ ਰਹੇ ਆ, ਦੁਕਾਨ ਤੇ ਨਹੀਂ ਆ ਸਕਦੇ, ਘਰ 10 ਡੱਬੇ ਦਿਓ, ਪਹੁੰਚਾ ਦੋਗੇ?
ਮੈਂ ਕਿਹਾ ਦੱਸ। ਹਾਂਜੀ ਹਾਂਜੀ, ਬਿਲਕੁਲ ਜੀ, ਉਸ ਵੇਲੇ ਪੈਕ ਕਰਕੇ ਨਾਲੇ ਘਰ ਦੇ ਕੇ ਆਵਾਂਗੇ ਜੀ।
ਓਕੇ ਜੀ। ਕੇਕ ਦਿਖਾ ਦਿਓ ਸਰ, ਕਿਉਂਕਿ ਬਹੁਤਿਆਂ ਦੇ ਮੂੰਹ 'ਚ, ਮੇਰੇ ਵਰਗਿਆਂ ਦੇ ਮੂੰਹ 'ਚ ਪਾਣੀ ਆ ਗਿਆ ਹੋਣਾ ਕਿ ਪਲਮ ਕੇਕ ਦੇਖੀਏ।
ਜੀ
ਓਏ ਹੋਏ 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 ਹੋਏ। ਅੱਛਾ, ਬਣਿਆ ਕਿਸ ਚੀਜ਼ ਦਾ ਹੁੰਦਾ ਜੀ?
ਸਰ, ਇਹ ਕੇਕ ਇੱਕ ਅਸੀਂ ਆਪਣਾ ਜਿਸ ਤਰ੍ਹਾਂ ਕਹਿੰਦੇ ਨਾ, ਹਰ ਇੱਕ ਘਰ ਦੀ ਆਪਣੀ ਇੱਕ ਚੀਜ਼ ਹੁੰਦੀ ਹੈ, ਅਸੀਂ ਇੱਕ ਇਹਦਾ ਅਲੱਗ ਹੀ ਮਟੀਰੀਅਲ ਰੱਖਿਆ, ਬਾਕੀ ਜੈਮ ਹੈ ਤੇ ਡਰਾਈ ਫਰੂਟ ਦਾ ਮਿਕਸਚਰ ਹੈ।
ਨਹੀਂ, ਇਨਗਰੀਡੀਐਂਟ ਤੁਸੀਂ ਦੱਸਦੇ ਆ, ਫਾਰਮੂਲਾ ਨਹੀਂ ਦੱਸਣਾ।
ਨਹੀਂ, ਹਾਂ, ਫਾਰਮੂਲਾ ਨਹੀਂ ਦੱਸਣਾ ਜੀ। ਇਹੀ ਤਾਂ ਇੱਕ ਚੀਜ਼ ਹੈ, ਹਰ ਕਿਸੇ ਦੇ ਆਪਣੇ ਘਰ ਦੀ ਹੈ ਜੀ।
ਆਹ ਦਿਖਾਓ ਜੀ।
ਇਹ ਪਲੈਟਰ ਆ ਗਿਆ ਜੀ। ਜਿਸ ਤਰ੍ਹਾਂ ਕਿਸੇ ਘਰ ਦੇ ਵਿੱਚ ਬੱਚੇ ਚਾਕਲੇਟ ਕੇਕ ਖਾਂਦੇ ਆ, ਵੱਡੇ ਕਹਿੰਦੇ ਅਸੀਂ ਚਾਕਲੇਟ ਨਹੀਂ ਖਾਣਾ, ਅਸੀਂ ਉਹਨਾਂ ਵਾਸਤੇ ਬਣਾਇਆ, ਬੱਚਿਆਂ ਵਾਸਤੇ ਚਾਕਲੇਟ, ਵੱਡਿਆਂ ਵਾਸਤੇ ਟੂਟੀ ਫਰੂਟੀ, ਇਹ ਨਾਲ ਮਾਵਾ ਕੇਕ ਹੈ।
ਹਾਂ ਜੀ।
ਬਿਲਕੁਲ ਮਾਵੇ ਦਾ ਟੇਸਟ ਆਏਗਾ ਕੇਕ ਖਾ ਕੇ ਜੀ।
ਜੀ ਜੀ ਜੀ। ਬਾਕੀ ਸਰ ਵੈਰਾਈਟੀ ਦਿਖਾਈ ਚਲੋ।
ਇਸ ਤਰ੍ਹਾਂ ਇਹਦੇ ਵਿੱਚ ਵੱਡੀ ਪੈਕਿੰਗ ਵੀ ਕੀਤੀ ਹੈ। ਇਹ 1 ਕਿਲੋ ਕੇਕ ਪੂਰਾ ਪੈਕ ਕੀਤਾ ਹੈ। 350-300 ਗ੍ਰਾਮ ਦੇ ਤਿੰਨ ਕੇਕ ਹੈ ਜੀ, ਚਾਕਲੇਟ, ਪਾਈਨਐਪਲ, ਟੂਟੀ ਫਰੂਟੀ ਜੀ।
ਓਏ ਹੋਏ ਓਏ ਹੋਏ ਹੋਏ। ਅੱਛਾ, ਮੈਂ ਨਾ ਵੈਸੇ ਕਿਸੇ ਦੇ ਖਿਲਾਫ ਨਹੀਂ ਆ, ਪਰ ਅੱਜ ਕੱਲ੍ਹ ਨਾ ਲੋਕ ਮਿੱਠਾ ਘੱਟ ਖਾਂਦੇ ਆ। ਜੇ ਤੁਸੀਂ ਆਹ ਗਿਫਟ ਮਠਿਆਈ ਦੀ ਜਗ੍ਹਾ, ਗੁਲਾਬ ਜਾਮਣਾ ਰਸਗੁੱਲਿਆਂ ਦੀ ਜਗ੍ਹਾ ਆਹ ਦੋਗੇ, ਅਗਲਾ ਚਾਅ ਨਾ ਖਾਊਗਾ ਜੀ, ਚਿਹਰੇ ਤੇ ਮੁਸਕਾਨ ਆ ਜਾਣੀ।
ਜੀ ਇਹਦੇ ਵਿੱਚ ਨਾ ਅਸੀਂ ਆਪਣੇ ਕਹਿੰਦੇ ਸਾਡੇ ਕੋਲ ਸਾਈਨ ਕਰਾ ਕੇ ਲੈ ਜਾਓ, 15 ਦਿਨ ਸਾਡੀ ਚੀਜ਼ ਖਰਾਬ ਨਹੀਂ ਹੋਏਗੀ,
ਪਿਓਰ ਹੈ, ਮਾਣ ਹੈ ਆਪਣੀ ਚੀਜ਼ ਤੇ।
ਪਿਓਰ ਹੈ। ਔਰ ਹਾਂ, ਆਪਣੀ ਚੀਜ਼ ਤੇ ਮਾਣ ਹੈ, 100% ਵੈਜ ਹੈ, ਪਿਓਰ ਹੈ, ਮਾਣ ਹੈ। ਇਹ ਅਸੀਂ ਬਿਸਕਿਟ ਦੀ ਪੈਕਿੰਗ ਕੀਤੀ ਹੋਈ ਹੈ, ਜਿਹੜੀ ਕਿ ਅਸੀਂ ਤਿੰਨ ਲਾਈਨਾਂ ਵਾਲਾ ਮਾਤਰ 120 ਰੁਪਏ ਵਿੱਚ।
ਆਹ ਤਿੰਨ ਲਾਈਨਾਂ ਵਾਲੀ ਹੈ। ਓਕੇ,
ਅੱਜ ਦੇ ਡੇਟ 'ਚ ਹਰ ਚੀਜ਼ ਦੀ ਮਹਿੰਗਾਈ ਬਹੁਤ ਹੈ, ਲੇਕਿਨ ਅਸੀਂ ਬਜਟ ਨੂੰ ਉਸ ਹਿਸਾਬ ਨਾਲ ਲੈ ਕੇ ਚੱਲੀਦਾ। 120 ਰੁਪਏ ਵਿੱਚ ਹੈ, ਚਾਰ ਲਾਈਨਾਂ 140 ਵਿੱਚ ਹੈ, 160 ਰੁਪਏ ਵਿੱਚ ਹੈ, 200 'ਚ ਹੈ, ਫਿਰ 250 'ਚ ਵੀ ਹੈ।
ਲੈ ਹਾਂ, ਮਤਲਬ ਆਹ ਗੱਲ ਮੈਨੂੰ ਬੜੀ ਚੰਗੀ ਲੱਗੀ ਜੀ ਕਿ ਦੇਖੋ ਹੁਣ ਜੇ ਵੈਸੇ ਡੱਬਾ ਕੋਈ ਹੋਰ ਲੈਣ ਜਾਓ ਮਠਿਆਈ ਦਾ, ਉਹ 250, 300, 400 ਤੱਕ ਚਲੇ ਜਾਂਦਾ।
ਹਰ ਤਰ੍ਹਾਂ ਦਾ ਬਿਸਕੁਟ, ਹਰ ਤਰ੍ਹਾਂ ਦੀ ਚੀਜ਼ ਹੈ
ਇੱਥੋਂ ਬੰਦਾ ਤੁਹਾਡੇ ਤੋਂ 360 ਰੁਪਏ ਦੇ ਤਿੰਨ ਲਿਜਾ ਸਕਦਾ, ਹਨਾ?
ਤਿੰਨ ਲਿਜਾ ਸਕਦਾ ਜੀ, 120 ਰੁਪਏ ਦਾ ਸਿਰਫ ਡੱਬਾ ਜੀ।
ਹਾਂ, ਔਰ ਹਰੇਕ ਦੀ ਮਤਲਬ ਬਜਟ 'ਚ ਆ ਜਾਣਾ, ਪਾਕਟ ਫਰੈਂਡਲੀ ਹੈ, ਔਰ ਜਿਹਨੂੰ ਦੋਗੇ ਅਗਲਾ ਕਹੂਗਾ ਕਿ ਹਾਂ ਭਾਈ ਮੇਰਾ ਮਾਣ ਕੀਤਾ, ਮੇਰੇ ਲਈ ਕੁਝ ਲੈ ਕੇ ਆਇਆ।
ਬਿਲਕੁਲ ਜੀ, ਬਿਲਕੁਲ
ਐਦਾਂ ਨਹੀਂ ਹੈ ਕਿ ਤੁਸੀਂ ਬਸ ਸੋਚਦੇ ਰਹੋ ਯਾਰ ਸਾਡੀ ਜੇਬ 'ਚ ਕਦ ਪੈਸੇ ਆਉਗੇ, ਅਸੀਂ ਕਦ ਕਿਸੇ ਨੂੰ ਗਿਫਟ ਦੇਵਾਂਗੇ। ਆਹ ਲੈ ਉਧਰ ਆਹ ਦੇਖੋ 140 ਰੁਪਏ 'ਚ ਕਿਆ ਸ਼ਾਨਦਾਰ ਹੈ। ਚਾਰ ਲਾਈਨਾਂ, ਜੇ ਤੁਸੀਂ 10 ਲੈ ਕੇ ਗਏ, ਦੋ ਤੁਸੀਂ ਆਪ ਹੀ ਖਾ ਜਾਣੀ ਹੈ
ਬਿਲਕੁਲ ਜੀ, ਬਿਲਕੁਲ। ਤੁਸੀਂ ਘਰ ਖੋਲੋ ਸੇ ਡੱਬਾ, ਤੁਹਾਨੂੰ ਉਹਦੀ ਫਰੈਗਰੈਂਸ ਨੇ ਹੀ, ਉਹਦੀ ਖੁਸ਼ਬੂ ਨੇ ਹੀ ਤੁਹਾਨੂੰ ਕਹਿ ਦੇਣਾ ਕਿ ਨਹੀਂ, ਅਸੀਂ ਵਿੱਚੋਂ ਬਿਸਕੁਟ ਆਪ ਖਾ ਲਈਏ ਜੀ।
ਜੀ। ਹਾਂ ਜੀ, ਆਹ
ਇਹ ਸਿੰਗਲ ਸਿੰਗਲ ਤਰ੍ਹਾਂ ਦੀ ਵੈਰਾਈਟੀ ਪੈਕ ਕੀਤੀ ਹੋਈ ਜੀ। ਇਹ ਇਕੱਲਾ ਜਿਹੜਾ ਚਾਕਲੇਟ ਦੇ ਕਾਜੂ ਵਾਲਾ ਹੈ, ਬਦਾਮ ਵਾਲਾ ਹੈ।
ਜੀ ਜੀ
ਇਹ ਹੈਗਾ ਜੀ ਪਿਓਰ ਕੋਕੋਨਟ ਦਾ ਬਿਸਕਿਟ ਜੀ।
ਜੀ।
ਇਹਦੇ ਵਿੱਚ ਕੋਕੋਨਟ ਹੈ ਤੇ ਮਿਲਕ ਹੈ, ਬਸ ਉੱਪਰ ਕਾਜੂ ਲੱਗਿਆ ਹੋਇਆ ਜੀ, ਪਿਓਰ ਕੋਕੋਨਟ ਦਾ ਬਿਸਕਿਟ।
ਇੱਕ ਮਿੰਟ ਭਾਜੀ, ਆਹ ਦੇ ਦਿਓ ਸਾਬੀ, ਰੱਖ ਵੀ ਗੱਡੀ 'ਚ ਸਮਾਨ ਫੜਾਈ ਚਲੋ।
ਬਿਲਕੁਲ ਜੀ, ਬਿਲਕੁਲ। ਇਹ ਹੈਗਾ ਖਤਾਈ ਹੈ, ਬੇਸਨ ਦੀ ਖਤਾਈ ਹੈ, ਪਾਈਨਐਪਲ ਦੀ ਖਤਾਈ ਹੈ, ਕੋਕੋਨਟ ਦੀ ਖਤਾਈ ਹੈ, ਤਿੰਨ ਤਰ੍ਹਾਂ ਦੀ ਵੈਰਾਈਟੀ ਪੈਕ ਕੀਤੀ ਹੈ।
ਜੀ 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 ਆ
ਉਸ ਤੋਂ ਬਾਅਦ ਅਸੀਂ ਆਪਣੇ ਸਪੈਸ਼ਲ ਕੁਕੀਜ਼ ਬਣਾਈਆਂ ਹੋਈਆਂ। ਇਹ ਬਟਰ ਕੁਕੀਜ਼ ਹੈ ਜੀ, 100% ਬਟਰ ਤੋਂ ਤਿਆਰ ਕੀਤੀਆਂ ਹੋਈਆਂ। ਜਿਸ ਤਰ੍ਹਾਂ ਆਪਾਂ ਕਹਿੰਦੇ ਆ ਉਹ ਮਲਟੀਗ੍ਰੇਨ ਹੈ, ਇਹ ਕੋਕੋਨਟ ਹੈ, ਮਲਟੀਗ੍ਰੇਨ ਹੈ।
ਜੀ।
ਜਿਸ ਤਰ੍ਹਾਂ ਅਸੀਂ ਕਿਤੇ ਈਜੀ ਡੇ ਵਗੈਰਾ ਖਾਂਦੇ ਹਾਂ, ਉਹਨਾਂ ਦੇ ਵੱਡੇ ਵੱਡੇ ਕੁਕੀਜ਼ ਬਣਾ ਕੇ ਰੱਖੇ ਨੇ, ਉਸੇ ਚੀਜ਼ ਦੇ ਵਿੱਚ ਅਸੀਂ ਉਹ ਸਾਈਜ਼ ਛੋਟਾ ਕਰਕੇ ਉੱਦਾਂ ਦੀ ਵਧੀਆ ਪ੍ਰੀਮੀਅਮ ਕੁਕੀਜ਼ ਬਣਾਈ ਹੋਈਆਂ।
ਇਹ ਤਾਂ ਰੋਜ਼ਾਨਾ ਵੀ ਜੇ ਬੰਦਾ ਇੱਕ ਅੱਧਾ ਪੀਸ ਲੈ ਲਵੇ ਕੌਫੀ ਦੇ ਨਾਲ, ਮੈਂ ਕਹਿੰਦਾ ਉਹੀ ਭੁੱਖ ਨਹੀਂ ਲੱਗਣੀ।
ਸਰ, ਭੁੱਖ ਨਹੀਂ ਲੱਗਣੀ ਚ 7 ਤਰ੍ਹਾਂ ਦੇ ਸ਼ੀਟਸ ਲੱਗੇ ਹੋਏ ਆ ਜੀ।
ਇਹ ਵੀ ਦੇ ਦਿਓ ਫਿਰ।
ਲਓ ਸਰ।
ਲਓ ਜੀ, ਮਲਟੀਗ੍ਰੇਨ ਵਾਲਾ ਰੱਖੋ, ਇਹ ਜ਼ਰੂਰੀ ਹੈ।
ਹਾਂਜੀ, ਹੈਲਥੀ ਵੈਲਥੀ ਸਭ ਕੁਝ ਹੈ ਜੀ।
ਇਹ ਤੁਹਾਡੇ, ਇਹ ਸਾਡੀ ਫੈਮਿਲੀ ਨੂੰ ਬਹੁਤ ਪਸੰਦ ਹੈ ਜੀ।
ਜੀ, ਇਹ ਸਰ ਹੈਂਪਰ ਬਣਾਇਆ ਹੋਇਆ ਹੈ, ਤਿੰਨ ਤਰ੍ਹਾਂ ਦਾ ਆਈਟਮ ਹੈ।
ਆਹ ਸਰ ਦਿਖਾਓ ਹੈਂਪਰ, ਬਹੁਤ ਸੋਹਣਾ।
ਇੱਕ ਬਿਸਕਿਟ ਹੈ, ਦੋ ਤਰ੍ਹਾਂ ਦਾ ਬਿਸਕਿਟ ਹੈ, ਇੱਕ ਸ਼ੂਗਰ ਫ੍ਰੀ ਬਿਸਕਿਟ ਹੈ। ਅੱਜ ਕੱਲ੍ਹ ਥੋੜੀ ਜੀ ਡਾਇਬਟਿਕ ਦੀ ਜ਼ਿਆਦਾ ਪ੍ਰੋਬਲਮ ਡੇ ਬਾਈ ਡੇ ਵਧੀ ਜਾਂਦੀ ਹੈ।
ਠੀਕ ਹੈ ਜੀ। ਜੀ,
ਕੁਝ ਸਾਡੇ ਸੀਨੀਅਰ ਹੈ, ਕੁਝ ਜਿਹੜੇ ਡਾਇਬਟਿਕ ਹੈ, ਉਹਨਾਂ ਵਾਸਤੇ ਹਾਂ 100% ਸ਼ੂਗਰ ਫ੍ਰੀ ਬਿਸਕਿਟ ਵੀ ਬਣਾਈਦਾ, ਉਹ ਸ਼ੂਗਰ ਫ੍ਰੀ ਬਿਸਕਿਟ ਵੀ ਵਿੱਚ ਪੈਕ ਕੀਤਾ ਹੋਇਆ ਸੀਗਾ ਜੀ।
ਬਜ਼ੁਰਗ ਨੇ। ਆਹ ਦੇਖੋ ਸਾਥੀਓ, ਕਿੰਨਾ ਖਾਸ ਮਤਲਬ ਹੈਂਪਰ ਹੈ। ਜਿਹੜੇ ਤੁਹਾਡੇ ਦੋਸਤ ਜਾਂ ਬਜ਼ੁਰਗ, ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਪਰ ਚਾਅ ਬਹੁਤ ਹੈ, ਮਨ 'ਚ ਇੱਛਾ ਹੈ ਕਿ ਬਿਸਕਟ ਖਾਣੇ, ਤਾਂ ਤੁਸੀਂ ਆਹ ਹੈਂਪਰ ਲਿਜਾ ਸਕਦੇ ਆ। ਇੱਕ ਤਾਂ ਹੈਂਪਰ ਦੇਖ ਕੇ ਚਾਅ ਚੜ ਜਾਣਾ, ਉਹ ਤੋਂ ਜਦ ਤੁਸੀਂ ਦੱਸਣਾ ਕਿ ਭਾਈਆ ਚਾਚਾ ਤਾਇਆ ਸ਼ੂਗਰ ਫਰੀ ਹੈ, ਦਿਹਾੜੀ ਦੇ 2 ਖਾ 4 ਖਾ, ਸ਼ੂਗਰ ਨਹੀਂ ਵੱਧਦੀ, ਅਗਲਾ ਦੁਆਵਾਂ ਦਊਗਾ ਜੀ।
ਹਾਂ ਬਿਲਕੁਲ ਜੀ।
ਆਹ ਹੈਂਪਰ
ਇਹ ਹੈਂਪਰ ਤਿਆਰ ਕੀਤਾ ਹੈ, ਬਾਸਕਟ ਹੈ, ਬਾਸਕਟ ਵਿੱਚ ਤਿੰਨ ਤਰ੍ਹਾਂ ਦੇ ਬਿਸਕਿਟ ਹੈ, ਬਟਰ ਪਿਸਤਾ ਹੈ, ਕੋਕੋਨਟ ਹੈ, ਚਾਕਲੇਟ ਹੈ।
ਜੀ।
ਉਸ ਤੋਂ ਬਾਅਦ ਚਾਰ ਤਰ੍ਹਾਂ ਦੇ ਬਿਸਕਿਟ ਹੈਂਪਰ ਬਣਾਇਆ ਹੋਇਆ ਜੀ। ਇਹਦੇ ਵਿੱਚ ਇੱਕ ਸਪੈਸ਼ਲ ਮੇਥੀ ਵਾਲਾ ਬਿਸਕਿਟ ਬਣਾਇਆ ਜੀ, ਮੇਥੀ ਜੀਰਾ ਪਾ ਕੇ।
ਓਏ ਹੋਏ ਹੋਏ, ਦਿਖਾ ਯਾਰ ਜੀ
ਮੈਕਰੂਨ ਕਾਜੂ ਬਿਸਕਿਟ ਹੈ, ਮਲਟੀਗ੍ਰੇਨ ਬਿਸਕਿਟ ਹੈ ਔਰ ਚੋਕੋ ਚਿਪਸ ਬਿਸਕਿਟ ਹੈ।
ਜੀ।
ਸਾਰੀ ਵੈਰਾਈਟੀ ਪੂਰੀ ਕੀਤੀ ਹੈ, ਜਿਸ ਨੂੰ ਜਿੱਦਾਂ ਦੀ ਵੈਰਾਈਟੀ ਪਸੰਦ ਉਸ ਤਰ੍ਹਾਂ ਦੀ ਬਣਾਇਆ।
ਔਰ ਸਾਰੀ ਵੈਰਾਈਟੀ Kumar Bakery ਵਾਲਿਆਂ ਨੇ ਆਪ ਤਿਆਰ ਕੀਤੀ ਹੈ, ਤਾਂ ਤੁਸੀਂ ਸਮਝ ਸਕਦੇ ਹੋ ਕਿ ਫਰੈਸ਼ਨੈਸ ਹੋਣੀ ਹੈ, ਹਰ ਬਾਈਟ 'ਚ ਜਾਦੂ ਹੋਣਾ ਔਰ ਹਾਈਜੀਨ ਹੋਣਾ, ਤਾਂ ਤੁਹਾਨੂੰ ਘਬਰਾਹਟ ਨਹੀਂ ਹੋਣੀ ਚਾਹੀਦੀ ਕਿ ਯਾਰ ਕਿਤੇ ਨਵਾਂ ਮਾਲ ਹੈ ਜਾਂ ਪੁਰਾਣਾ।
ਬਿਲਕੁਲ ਜੀ, ਬਿਲਕੁਲ।
ਆਜੋ ਭਾਜੀ ਇੱਧਰ ਆਜੋ, ਸ਼ਾਮੇ ਆ ਜਾਂਦੇ ਹਾਂ।
ਹਾਂਜੀ ਹਾਂਜੀ,
ਤਾਂ ਤੁਹਾਨੂੰ ਕੋਈ ਚਿੰਤਾ ਵਾਲੀ ਗੱਲ ਨਹੀਂ, ਤੁਸੀਂ ਨਿਸ਼ਚਿੰਤ ਹੋ ਕੇ ਇੱਥੇ ਆਓ ਔਰ ਜਿੰਨੇ ਡੱਬੇ ਲੈ ਕੇ ਜਾਣਾ ਚਾਹੁੰਦੇ ਹੋ ਲਿਜਾਓ, ਜਿਹੜੇ ਘਰ ਲਈ ਲੈ ਕੇ ਜਾਣੇ ਉਹ ਵੀ ਲੈ ਕੇ ਜਾਓ, ਜਿਹੜੇ ਗਿਫਟ ਕਰਨੇ ਉਹ ਵੀ ਲੈ ਕੇ ਜਾਓ।
ਲੈ ਜਾਓ,
ਅੱਛਾ, ਮੋਸਟ ਡਿਮਾਂਡਿੰਗ ਕਿਹੜਾ ਡੱਬਾ ਸਭ ਤੋਂ ਵਿਕਦਾ ਜੀ?
ਗਿਫਟ ਵੀ ਕਰੋ ਜੀ। ਸਾਡਾ ਕੁਕੀਜ਼ ਜਿਹੜੀ ਹੈ ਘੱਟ 150 200 ਰੇਂਜ ਵਾਲੀ ਕੁਕੀਜ਼ ਦੀ ਬਹੁਤ ਅੱਛੀ ਡਿਮਾਂਡ ਹੈ। ਸਾਡੇ ਕੇਕ ਦੀ ਡਿਮਾਂਡ ਬਹੁਤ ਅੱਛੀ ਹੈ, ਜਿਹੜਾ ਕਿ 200 ਰੁਪਏ ਵਿੱਚ ਹੈ ਸਿਰਫ, ਔਰ 15 ਦਿਨ ਦੀ ਲਾਈਫ ਹੈ।
15 ਦਿਨ ਦੇ ਲਈ।
15 ਦਿਨ ਤਾਂ ਅਸੀਂ ਕਹਿ ਕੇ ਚੱਲਦੇ ਹਾਂ, 20-25 ਦਿਨ ਕਿਤੇ ਨਹੀਂ ਆਉਂਦਾ, ਲੇਕਿਨ ਅਸੀਂ ਮੌਸਮ ਦੇ ਹਿਸਾਬ ਨਾਲ ਵੀ ਕਹਿੰਦੇ ਕਿ ਮਿਨੀਮਮ 15 ਦਿਨ ਦੀ ਇਹਦੀ ਲਾਈਫ ਹੈਗੀ ਹੀ ਹੈਗੀ ਹੈ ਜੀ।
ਠੀਕ ਹੈ ਜੀ। ਅੱਛਾ, ਜਿਹੜੇ ਭੈਣ ਭਰਾ ਦੇਖ ਰਹੇ ਆ ਉਹਨਾਂ ਨੂੰ ਹੁਣ ਕੀ ਕਹਿਣਾ?
ਜੀ
ਕਿ ਵੈਸੇ ਤਾਂ ਸਾਰੇ ਆਉਂਦੇ ਹੀ ਆ, 80% ਲੋਕ ਆਉਂਦੇ ਹੀ ਆ, ਕਹਿਣਾ ਕੀ ਹੈ?
ਬਿਲਕੁਲ ਜੀ, ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ Diwali ਦੀਆਂ ਨਾਲੇ ਸ਼ੁਭਕਾਮਨਾ ਦਿੰਦਾ, ਨਾਲੇ ਸਾਰਿਆਂ ਦਾ ਜੀ ਆਇਆਂ ਨੂੰ ਕਰਦਾ ਤੇ ਉਮੀਦ ਕਰਦੇ ਹਾਂ ਕਿ Diwali ਦਾ ਤਿਉਹਾਰ ਅਸੀਂ ਸਭ ਮਿਲ ਜੁਲ ਕੇ ਹੀ ਮਨਾਈਏ, ਆਪਣੀ ਆਨਲਾਈਨ ਸ਼ਾਪਿੰਗ ਤੋਂ ਬਚੀਏ, ਬਾਜ਼ਾਰਾਂ ਵਿੱਚ ਆਈਏ, ਬਾਜ਼ਾਰਾਂ ਦੀਆਂ ਰੌਣਕਾਂ ਵਧਾਈਏ।
ਜੀ
ਅਸੀਂ ਸਾਰੇ ਪਰਿਵਾਰ ਇੱਕ ਦੂਜੇ ਨਾਲ ਜੁੜੇ ਹਾਂ।
ਜੀ
ਮੈਂ ਅੱਜ ਮੇਰੇ ਕੋਲ ਆ ਰਹੇ ਹੋ, ਮੈਂ ਵੀ ਲੋਕਲ ਹੀ ਕੋਸ਼ਿਸ਼ ਕਰਾਂਗਾ ਵੱਧ ਤੋਂ ਵੱਧ ਲੋਕਲ ਪਰਚੇਸਿੰਗ ਹੀ ਕਰਾਂ ਤੇ ਲੋਕਲ ਨੂੰ ਹੀ ਅਸੀਂ ਪ੍ਰੈਫਰੈਂਸ ਕਰੀਏ।
ਜੀ ਜੀ। ਔਰ ਲੋਕਲ ਨਹੀਂ ਗੱਲ ਹੈਗੀ, ਗੱਲ ਇੰਟਰਨੈਸ਼ਨਲ ਆ। ਕਹਿਣ ਨੂੰ ਲੋਕਲ ਹੈ, ਗੱਲ ਇੰਟਰਨੈਸ਼ਨਲ ਆ।
ਇੰਟਰਨੈਸ਼ਨਲ ਸਰ, ਅਸੀਂ ਇੰਟਰਨੈਸ਼ਨਲ ਉਹਨਾਂ ਨੂੰ ਕਹਿੰਦੇ ਨਾ ਕਿ ਸਾਡੇ ਆਪਣੇ ਲੋਕਲ ਕੋਲੋਂ ਮੰਗਵਾਓ।
ਹਾਂ
ਬੇਸ਼ੱਕ ਸਾਡੇ ਭੈਣ ਭਰਾ ਕੈਨੇਡਾ, ਅਮਰੀਕਾ ਕਿਤੇ ਬੈਠੇ ਆ, ਫੋਨ ਕਰੋ ਲੋਕਲ ਤੇ ਲੋਕਲ ਹੀ ਚੀਜ਼ ਅਸੀਂ ਕੈਨੇਡਾ ਅਮਰੀਕਾ ਭੇਜਣੀ ਆ, ਅਸੀਂ ਉੱਥੇ ਦੀ ਚੀਜ਼ ਨਹੀਂ ਲੈ ਕੇ ਆਣੀ।
ਹਾਂ। ਅੱਛਾ, ਆਟੋਮੈਟਿਕਲੀ ਮੂੰਹ 'ਚ ਜਦੋਂ ਨਾ ਬੇਕਰੀ ਦੀ ਗੱਲ ਆਉਂਦੀ ਹੈ, ਮੂੰਹ 'ਚ ਆਉਂਦਾ Kumar Bakery ਵਾਲੇ ਦੀ ਆਇਆ ਯਾਰ, ਸਭ ਕੁਝ ਹੀ ਮਿਲ ਜਾਣਾ, ਕਿਤੇ ਹੋਰ ਜਾਣ ਦੀ ਲੋੜ ਨਹੀਂ।
ਬਿਲਕੁਲ ਜੀ, ਬਿਲਕੁਲ ਸਭ ਕੁਝ ਮਿਲੇਗਾ ਜੀ, ਬਿਲਕੁਲ ਜੀ,
ਤਾਂ ਤੁਸੀਂ ਇੱਥੇ ਆਉਣਾ, ਬ੍ਰੇਕ ਤਾਂ ਲੱਗਦੀ ਹੈ, ਸਕੂਟਰ ਮੋਟਰਸਾਈਕਲ ਮਾੜਾ ਅੱਗੇ ਪਾਰਕ ਕਰ ਲਓ, ਵੈਸੇ ਤਾਂ ਪਹਿਲਾਂ ਇੱਥੇ ਜਗ੍ਹਾ ਹੁੰਦੀ ਹੈ, ਆ ਤਿਉਹਾਰ ਕਰਕੇ ਆ, ਜਿਹੜਾ ਤੁਹਾਨੂੰ ਸਮਾਨ ਚਾਹੀਦਾ, ਜਿਹੜੀ ਚੀਜ਼ ਸੋਚੀ ਹੈ ਉਸ ਤੋਂ ਜ਼ਿਆਦਾ ਆਪਸ਼ਨਾਂ ਮਿਲ ਜਾਣੀ
ਬਿਲਕੁਲ ਸਾਰੀ ਆਪਸ਼ਨਾਂ ਮਿਲਣਗੀਆਂ। ਬਾਕੀ ਜੋ ਥੋੜ੍ਹੀ ਬਹੁਤੀ ਪਾਰਕਿੰਗ ਦੀ ਦਿੱਕਤ ਹੈ, ਅਸੀਂ ਕੋਆਪਰੇਟਿਵ ਬੈਂਕ ਦੇ ਨਾਲ ਹੀ ਪਾਰਕਿੰਗ ਦੀ ਆਪਣੀ ਸੁਵਿਧਾ ਵੀ ਰੱਖੀ ਹੈ। ਉੱਥੇ ਗੱਡੀ ਤੁਹਾਨੂੰ ਪਾਰਕ ਕਰਨੀ ਹੈ, ਪਾਰਕ ਈਜ਼ੀਲੀ ਕਰਾਵਾਂਗੇ ਤੇ
ਜੀ। ਔਰ ਜਿਹੜੇ ਵਰਕਰਸ ਨੇ ਦੇਖੋ ਮਾਸਕ ਦੇ ਨਾਲ ਹੈ, ਤੇ ਤੁਸੀਂ ਜ਼ਿਆਦਾ ਮੰਨ ਲਓ ਹੈਂਪਰਸ ਲੈ ਕੇ ਜਾਂਦੇ, 20-25 ਹੈਂਪਰ ਹੈ, ਤੁਹਾਡੀ ਗੱਡੀ ਤੱਕ ਛੱਡ ਕੇ ਵੀ ਆਉਣਗੇ।
ਗੱਡੀ ਤੱਕ ਸਾਰੇ ਜਾ ਕੇ ਆਵਾਂਗੇ, ਛੱਡ ਕੇ ਆਵਾਂਗੇ ਜੀ।
ਹਾਂ, ਪੂਰੀ ਤੁਹਾਨੂੰ ਫੈਸਿਲਿਟੀ ਮਿਲੂਗੀ, ਘਬਰਾਉਣ ਦੀ ਲੋੜ ਨਹੀਂ ਭਾਜੀ।
ਬਿਲਕੁਲ ਜੀ,
ਰਸ਼ ਹਮੇਸ਼ਾ ਵਾਂਗ ਫਿਰ ਤੋਂ ਪੈ ਗਿਆ।
ਬਸ ਉਸ ਪਰਮਾਤਮਾ ਦੀ ਤੇ ਤੁਹਾਡੇ ਵਰਗੇ ਭਰਾਵਾਂ ਦਾ ਪਿਆਰ ਤੇ ਆਸ਼ੀਰਵਾਦ ਹੈ ਸਾਨੂੰ ਬਜ਼ੁਰਗਾਂ ਦਾ।
ਠੀਕ ਹੈ ਜੀ, ਮੈਂ ਰੈਪ ਅਪ ਕਰ ਦਿੰਦਾ ਤੇ ਤੁਹਾਨੂੰ ਧਨਤੇਰਸ ਤੇ Diwali ਦੀਆਂ ਬਹੁਤ ਬਹੁਤ ਮੁਬਾਰਕਾਂ।
Thank you ਜੀ, ਤੁਹਾਨੂੰ ਵੀ ਜੀ।
ਮੈਂ ਨਾਲੇ ਡੱਬਾ ਦਿਖਾ ਦਵਾਂ, ਗੱਡੀ 'ਚ ਰੱਖਣ ਲੱਗਾ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਬਿਲਕੁਲ ਜੀ, ਬਿਲਕੁਲ ਜੀ, ਸ਼ੁਕਰੀਆ ਜੀ, thank you ਜੀ।
ਲਓ ਜੀ ਸਾਥੀਓ, ਆਪਾਂ ਮਲਟੀਗ੍ਰੇਨ ਵਾਲੇ ਆ ਕੁਕੀਜ਼ ਪਰਚੇਸ ਕੀਤੇ, ਨਾਲ ਹੋਰ ਵੀ ਦੋ ਡੱਬੇ ਪਰਚੇਸ ਕੀਤੇ ਆ। ਆ ਮਲਟੀਗ੍ਰੇਨ ਵਾਲੇ ਜਿਹੜੀ ਕੁਕੀਜ਼ ਆ ਮੈਨੂੰ ਬਹੁਤ ਸਪੈਸ਼ਲ ਲੱਗੇ, ਕਿਉਂਕਿ ਆਪਾਂ ਬਾਹਰੋਂ ਕਿਤੇ ਕਾਫੀ ਵੀ ਪੀਣ ਜਾਂਦੇ ਨਾ, ਇਹਦੇ ਤਾਂ ਕੁਕੀਜ਼ ਇੱਕ ਵੱਡਾ ਵੀ ਦੇਣ ਕੁਕੀ ਤਾਂ ਉਹਦੇ 100 ਕੁ ਰੁਪਈਆ ਲੈ ਲੈਂਦੇ ਆ, ਔਰ ਵੱਡਾ ਖਾ ਵੀ ਨਹੀਂ ਹੁੰਦਾ। ਆ ਛੋਟੇ ਦੋ ਖਾਵਾਂਗੇ ਸਵੇਰੇ ਸਵੇਰੇ ਬਲੈਕ ਕਾਫੀ ਦੇ ਨਾਲ, ਮਜ਼ਾ ਆ ਜਾਣਾ। ਔਰ ਜੇ ਤੁਸੀਂ ਵੀ ਮਲਟੀਗ੍ਰੇਨ ਦੇ ਕੁਕੀਜ਼ ਲੈਣਾ ਚਾਹੁੰਦੇ, ਇੱਕ ਵਾਰੀ ਤੁਹਾਨੂੰ Kumar Bakery ਆਉਣਾ ਪੈਣਾ। ਨਾਲ ਆ ਕੋਕੋਨਟ ਵਾਲੇ ਇਹ ਘਰਦਿਆਂ ਨੂੰ ਦੇਵਾਂਗੇ, ਘਰ ਦੇ ਖਾਣਗੇ। ਤੇ ਆਹ ਪਲਮ ਕੇਕ ਕਹਿੰਦੇ ਕਿ ਪਿਛਲੇ 15 ਸਾਲਾਂ ਤੋਂ Nawanshahr ਵਾਸੀਆਂ ਦੀ ਪਹਿਲੀ ਪਸੰਦ ਹੈ। ਤਾਂ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਲੰਘਦੇ ਵੇਲੇ ਮੁੜ ਕੇ ਨਹੀਂ ਆਉਣੇ, ਜਿਹੜੇ ਵੇਲੇ ਲੰਘ ਰਹੇ ਆ ਇਹ ਮੁੜ ਕੇ ਨਹੀਂ ਆਉਣੇ, ਇਹ ਨਿਰੇ ਖਿਡੌਣੇ ਖੰਡ ਦੇ। ਬਈ Kumar Bakery ਵਾਲੇ ਸਿਰਾ ਲਾਈ ਜਾਂਦੇ ਆ, ਡੱਬਿਆਂ 'ਚ ਖੁਸ਼ੀਆਂ ਪਾ ਪਾ ਵੰਡਦੇ, ਡੱਬਿਆਂ 'ਚ ਖੁਸ਼ੀਆਂ ਪਾ ਪਾ ਵੰਡਦੇ। ਜੇ ਤੁਸੀਂ ਵੀ ਇਹ ਖੁਸ਼ੀਆਂ ਪੈਕ ਕਰਾ ਕੇ ਘਰ ਲੈ ਕੇ ਜਾਣਾ ਚਾਹੁੰਦੇ ਆ ਤਾਂ ਤੁਹਾਨੂੰ Nawanshahr ਚੰਡੀਗੜ੍ਹ ਚੌਂਕ 'ਚ Kumar Bakery ਆਉਣਾ ਪੈਣਾ। ਰੇਟ ਬਿਲਕੁਲ ਜਾਇਜ਼ ਆ। ਦਿਖਾ ਵੀ ਮੁੰਡਿਆ, ਐਡਰੈਸ ਕਲੀਅਰ ਕਰਾ ਦੇ ਇੱਕ ਵਾਰੀ, ਲੋਕੇਸ਼ਨ। ਚੱਲ ਵੀ ਮਾਰਸ ਤੂੰ ਸੈਲਫ ਤੇ ਚਲੀਏ। ਸਕਰੀਨ ਤੇ ਤੁਹਾਨੂੰ Kumar Bakery ਨਜ਼ਰ ਆ ਰਹੀ ਹੈ, ਬਿਲਕੁਲ ਚੰਡੀਗੜ੍ਹ ਚੌਂਕ 'ਚ Kumar Bakery ਹੈ। ਤੁਸੀਂ ਪਿਛਲੇ ਕਈ ਸਾਲਾਂ ਤੋਂ ਆਉਂਦੇ ਹੋ, ਤੁਹਾਡੀ ਪਹਿਲੀ ਪਸੰਦ, ਤੁਹਾਨੂੰ ਸਭ ਕੁਝ ਪਤਾ ਹੀ ਹੈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।